ਕਿ ਤੇਰੇ ਘਰ ਦੇ ਹੀ ਭੁੱਲ ਗਏ ਤਾਂ ਨਾ, ਮੈਨੂੰ ਤਾਂ ਪਤਾ ਹੈ।
ਨਹੀਂ, ਤੂੰ ਮੈਨੂੰ ਆਸ ਤੁਸੀਂ ਦੱਸ ਦੋ ਐਨਵਰਸਰੀ।
ਮੈਂ
ਮੈਂ ਜਾਣਾ ਹੀ ਹੈਗਾ ਸਾਰਾ, ਦਸ ਐਨਵਰਸਰੀ ਕਿਹੜੀ ਸੀ?
ਕਿਆ?
ਭੁੱਲ ਗਿਆ। ਆਏ ਵੇ, ਆਪਣਾ ਵਿਆਹ ਹੀ ਭੁੱਲ ਜਾਂਦਾ।
ਕਾਹਦੀ?
ਤੇ ਮੈਂ ਤੈਨੂੰ ਕਰਮਾਂ ਵਾਲੀ ਮਿਲੀ ਸੀ ਵਿਆਹ ਤੇ, ਮੈਂ ਤੂੰ ਮੈਨੂੰ ਭੁੱਲ ਗਿਆ।
ਆ ਜਾ ਟ੍ਰੈਜਡੀ ਭਰਿਆ ਦਿਨ ਯਾਦ ਨਹੀਂ ਰੱਖਦਾ ਮੈਂ।
ਨਹੀਂ ਸੂਟ ਨਹੀਂ ਕੋਈ ਵੀ ਮੇਰੇ ਕੋਲ।
ਹੂੰ
ਉਹਦੇ ਕੋਲ ਤਾਂ ਹੋਣੀ ਨਹੀਂ।
ਉਹ ਮੈਂ ਕਿਹਾ ਪੰਜਾਹ ਹਜ਼ਾਰ ਦੇ ਸਕੂਲ ਦੇ ਸੁਰਿੰਦਰ ਨੇ ਭੇਜੇ ਉਹਨੂੰ ਪੰਜਾਹ ਹਜ਼ਾਰ ਦੇ।
ਹੂੰ
ਹਾਏ ਹਾਏ, ਡੈਡੀ
ਅਜੇ ਕਹਿੰਦੀ ਸੂਟ ਨਹੀਂ ਮੇਰੇ ਕੋਲ ਕੋਈ। ਹਾਂ
ਹੂੰ
ਤਾਂ ਕਹਿ ਤਾਂ ਦਿੱਤਾ ਤਾਂ ਬਾਅਦ ਚ ਸੁਣਨਾ ਤੇ।
ਪਤਾ ਕਿਆ, ਇਹ ਦਿਨ ਨਹੀਂ ਬੰਦਾ ਕਦੇ ਵੀ ਭੁੱਲਦਾ ਹੈਗਾ, ਦੱਸੇ ਨਾ ਦੱਸੇ।
ਹਾਂ, ਸਹੀ ਗੱਲ। ਹਾਂ
ਉਹ ਦਿਨ ਹੁੰਦਾ ਲਾਸਟ, ਬੰਦਾ ਉਦੋਂ ਖੁੱਲ ਕੇ ਹੱਸਦਾ ਨਾ, ਵਧੀਆ ਵਧੀਆ ਫੋਟੋ ਖਿਚਾਉਂਦਾ ਹੈ, ਕਦੇ ਇੱਧਰ ਨੂੰ ਸਮਾਈਲ ਦੇ ਕੇ, ਕਦੇ ਉੱਧਰ ਨੂੰ ਸਮਾਈਲ ਦੇ ਕੇ, ਬਹੁਤ ਉਹਦੇ ਬਾਅਦ ਫਿਰ ਭੁੱਲ ਜਾਂਦਾ ਸਾਰਾ ਕੁਝ।
ਹਾਂ, ਆ ਖਾਦੇ ਬਹੁਤ ਪੂਜੇ ਬਣਾਏ ਹੋ, ਆਏ ਹੋ, ਆਏ ਹੋ ਕਾਲਾ।
ਜਿਹੜੇ ਸੂਟ ਲੈਂਦੇ ਤੁਸੀਂ, ਉਹਦੇ ਨਾਲ ਚੁੰਨੀਆਂ ਲੈਂਦੇ ਨਹੀਂ ਹੈਗੇ?
ਨਹੀਂ, ਇਹ ਤਾਂ ਮੈਂ ਹਰੀ ਵਾਲੀ ਭਾਬੀ ਨੂੰ ਲੈਣ ਲੱਗੀ।
ਅੱਛਾ।
ਫਿਰ ਮੈਂ ਕਿਹਾ ਤਾਂ ਸੀ ਉਦੋਂ ਵੀ ਉਹਦੀ ਚੁੰਨੀ ਵਿਚਾਰੀ ਦੀ ਫਟੀ ਹੋਈ ਆ।
ਦੇਖੋ ਪਨਾ ਠੀਕ ਹੈ ਜੀ।
ਪਨਾ ਵੀ ਠੀਕ ਆ। ਹਾਏ, ਅੱਖਾਂ ਖੋਲ ਲਾ, ਖੋਲ ਲਾ, ਖੋਲ ਲਾ, ਉਹ ਖੋਲ ਲਾ ਸੋਹਣਿਆ।
ਪਛਾਣ ਤੋਂ ਬਾਅਦ ਬੋਲੇ ਉੱਠੂਗਾ ਹੁਣ।
ਵੀਰ ਜੀ ਕਹਿੰਦੇ ਮੈਂ ਤਾਂ ਚੱਲ ਵੀ ਜਾਣਾ, ਸੁੱਤਾ ਹੀ ਪਿਆ ਹੁੰਦਾ, ਮੇਰੇ ਨਾਲ ਤਾਂ ਬਾਹਲੀ ਮਾੜੀ ਹੁੰਦੀ ਆ। ਮੈਂ ਕਿਹਾ ਸਾਡੇ ਬੋਲੇ ਤੇ ਉੱਤਰ ਕਰਨਾ ਉਹਨੇ।
ਹਾਏ ਅ, ਅ,
ਉੱਠੀ, ਉੱਠ ਜਾ, ਉੱਠ
ਛਿੜੂਗਾ ਹੁਣ।
ਅ, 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 ਅ,
ਜਾ, ਉਹ ਉੱਠ ਜਾ ਸੋਹਣੀਏ, ਉੱਠ ਜਾ।
ਆ ਅੱਖ ਮੈਨੂੰ ਸੁੱਜੀ ਹੋਈ ਲੱਗਦੀ ਕਿ ਲੋ ਕਰਕੇ ਹੀ ਹੈ।
ਲੋ ਕਰਕੇ ਆ ਉਹ ਮਾੜੀ ਜਿਹੀ ਲਾਲੀ ਤੀ ਇਹ ਅੱਖ ਤੇ।
ਹਾਂ
ਜਿੱਦਣ ਹੋਇਆ ਤਾਂ ਉਦੋਂ ਵੀ ਮੈਨੂੰ ਲੱਗਦਾ ਵੀ ਕੁਛ ਲੱਗ ਅੱਖ ਨੂੰ ਹੋ ਹੀ ਜਾਂਦਾ ਬੱਚੇ ਦੇ।
ਹਾਂ।
ਨਾ ਕੀ ਖਾ ਮੇਰਾ ਚੇਚੇ, ਉਹ ਮੇਰਾ ਚੇਚੇ ਉਹ ਘਰੇ ਵੀ
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਹਾਂ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ।
ਪਾਣੀ ਪਾਣੀ
ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਸਭ ਨੂੰ ਦੇਹ ਅਰੋਗਤਾ ਬਖਸ਼ੇ ਜੀ।
ਚਾਉ ਗਿਆ ਆ ਬਾਹਰ ਚਲਾ ਮੰਗੇ
ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ।
ਆ ਕਾਪੀ ਮੈਨੂੰ ਦੇ ਦੇ, ਆ ਲੈ ਦੇ ਦਾ ਆ ਦੇ ਦੇ ਮੈਨੂੰ।
ਸੋ ਪਹੁੰਚੇ ਤੇ ਭਾਂਬਰੀ ਤੇ ਦੁੱਖ ਸੁੱਖ ਬਹੁਤ ਕੀਤੇ ਸੀ, ਬਹੁਤ ਆਨੰਦ ਮਾਣਿਆ ਕਿ ਗੱਲਾਂ ਮਾਰ। ਹਾਂ, ਕਿਆ ਕਿਆ?
ਬਾਤ ਅਮਰੂਦ।
ਅਮਰੂਦ। ਪਹਿਲਾਂ ਇੱਧਰ ਸਤਿ ਸ੍ਰੀ ਅਕਾਲ ਬੁਲਾ, ਤਾਂ ਤੋੜ ਕੇ ਦੂੰਗਾ। ਉੱਥੇ ਆ, ਇੱਧਰ ਗਾਹਾਂ ਨੂੰ ਆ ਜਾ। ਉਰੇ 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 ਆ ਕੇ ਉਰੇ, ਜ਼ੋਰ ਕੇ।
ਸਤਿ ਸ਼੍ਰੀ ਅਕਾਲ।
ਕਿਆ ਕਰਨਾ ਹੈ?
ਕੀ ਕਰਨਾ?
ਨਹੀਂ, ਕੀ ਕਰਨਾ ਜੀ? ਤੂੰ ਦੱਸ ਕਿਆ ਕਰਨਾ ਤਾਂ ਹੁਣ ਕਿਆ ਖਾਣਾ ਹੈ?
ਮੈਂ ਅਮਰੂਦ।
ਹਾਂ, ਕਿੱਥੇ ਲੱਗਿਆ ਪਿਆ ਅਮਰੂਦ?
ਇੱਧਰ।
ਹੈ ਤਾਂ ਹੈ ਨਹੀਂ, ਕੱਚੇ ਆ ਇਹ।
ਨਹੀਂ, ਦੇ ਦੋ।
ਹਾਂ, ਇੱਕ ਹੈਗਾ ਤਾਂ, ਪਰ ਮੈਨੂੰ ਜੰਪ ਮਾਰਨਾ ਪੈਣਾ, ਜੰਪ ਮਾਰ ਕੇ ਇੱਕ ਪੰਗਾ ਹੋ ਜਾਣਾ ਖੜਾ ਸਰੀਰ ਨੂੰ।
ਦੇ ਦੋ।
ਇੱਕ ਉਹ ਲੱਗਾ ਪਿਆ ਅਮਰੂਦ ਮੇਰੇ ਕੱਦੀ ਨਿਗਾਹ ਚ ਆ ਉਹ। ਇੱਕ ਸਾਲਾ ਨਾ ਮੇਰਾ ਪੇਟ ਖਰਾਬ ਚੱਲ ਰਿਹਾ, ਉਹਦੇ ਕਰਕੇ ਨਾ ਗੈਸ ਬਣੀ ਜਾਂਦੀ ਹੈ।
ਇਹ ਅਮਰੂਦ ਨਾ ਖਾਓ।
ਗੈਸ ਗੈਸ ਬਣਨ ਕਰਕੇ ਇਹ ਤਾਂ ਡੈਡੀ ਹਾਜ਼ਮੇ ਵਾਸਤੇ ਠੀਕ ਹੈ ਅਮਰੂਦ ਦਾ।
ਹੈ ਤਾਂ ਅਮਰੂਦ ਤਾਂ ਚੰਗਾ ਹੈ, ਜਿਹੜੇ ਵੀਹ ਸਾਲ ਦਾ ਹਾਜ਼ਮ ਘੱਟ
ਹਾਂ,
ਆਹ ਦੇਖੋ, ਸਾਈਡ ਤੇ ਲੱਗਾ ਹੋਇਆ ਪੱਕਿਆ ਵਿਆ।
ਹੈ।
ਕਿੱਥੇ ਕਿੱਥੇ?
ਆਹ ਦੇਖੋ,
ਓਏ ਹੋਏ, ਆ ਫੜਿਓ।
ਉਹ ਰੀਤ ਨੂੰ ਦਬੋ।
ਉਹ ਕਿਹੜਾ?
ਆਹ ਦੇ ਲੱਗਾ ਪੱਕਿਆ।
ਓਏ ਆ ਲੱਗਿਆ ਪਿਆ, ਆ ਲੱਗਿਆ।
ਮੈਂ ਕਹਿੰਦਾ ਸਾਰੇ ਹੀ ਪੱਕੇ ਆ।
ਉਹ ਸਾਰੇ ਪੱਕੇ, ਡੈਡੀ ਦਾ ਬੂਟੇ ਹੀ ਨਾ ਵੱਢ ਕੇ ਗੱਡੀ 'ਚ ਲੱਦ ਲਈਏ।
ਮੈਂ ਕਹਿੰਦਾ ਲੈ ਜਾਓ ਜੀ, ਲੈ ਜਾਓ।
ਮੈਨੂੰ ਲੱਗਦਾ ਡੈਡੀ ਦਾ ਦਿਲ ਘਟਣ ਲੱਗ ਗਿਆ।
ਆ ਰੀਤ ਨੂੰ ਦਬੋ।
ਮੇਰਾ ਤੇ ਮੈਂ ਤਾਂ ਜੰਮ ਨਾਲ ਮਾਰਤਾ ਨਾ,
ਧੋ ਕੇ, ਧੋ ਕੇ।
ਹੈਂ?
ਮੈਂ ਕਿਤੇ ਖਾਣਾ।
ਧੋ ਕੇ ਧੋ ਦਿੰਦੇ। ਲਓ ਜੀ, ਬੱਬੂ ਕੀ ਕਰਨਾ ਨਾ ਮੈਂ ਖਾਣਾ
ਇਹ ਨੀ ਮੈਨੂੰ ਫੋਨ ਕਰਕੇ ਵੀ ਅਸੀਂ ਆ ਰਹੇ
ਇੱਕ ਆ ਲੱਗਿਆ ਵਾ ਭਾਜੀ।
ਕਿੱਥੇ ਭਾਜੀ?
ਆ ਦੇ।
ਉਧਰ ਭੈਣ ਜੀ ਨੂੰ ਵੀ ਮਿਲਾ ਦੋ। ਦੱਸ ਦੇ ਵੀ ਕਿੱਥੇ ਕਿੱਥੇ ਆ।
ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਚ ਰੱਖੇ। ਭਾਜੀ ਆਏ ਦੇਖਿਓ।
ਨਹੀਂ ਨਹੀਂ।
ਹਾਂ ਹਾਂ ਹੈਗਾ ਹੈਗਾ।
ਹੈਗਾ ਏ, ਆ ਦੇ।
ਸੁਰਿੰਦਰ ਦਾ ਦਿਲ ਬੜਾ।
ਸੋਟੀ ਇਹਨੇ ਫੂਕਤੀ ਬੜੀ ਸਾਰੀ,
ਆ ਦੇ।
ਉਹਦਾ ਤੋੜੇ ਜਾਂਦੇ ਤੇ
ਇਹਨੂੰ ਹੁਣ ਜੰਪ ਮਾਰਨਾ ਪੈਣਾ
ਆ ਦੇਖੋ, ਇੱਕ ਹੋਰ ਲੱਗੇ ਵਾ ਤਾਂ।
ਇਹਦੇ ਤਾਂ ਖੰਨੇ ਗਈ ਉਧਰ ਨਹੀਂ ਸੋਟੀ ਚ ਬਾਂਸ ਦੀ ਲੰਬੀ ਜੀ।
ਨਾ।
ਚਲੋ ਮਿਲ ਨੂਰੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਇਹ ਮੇਰੀ ਭਤੀਜੀ ਹੈ ਜੀ।
ਜਾਣਾ ਹੈ? ਇਹ ਜਾਣਾ ਤੁਸੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਦ ਮੈਂ ਡੈਡੀ ਨੂੰ ਕਿਹਾ ਮੈਂ ਜਾਣਾ, ਕਹਿੰਦਾ ਕਦ ਆ, ਕਦ ਚੱਲੇ।
ਹੋਰ ਮੇਰਾ ਇੱਕ ਦਿਨ ਨਹੀਂ ਲੱਗਦਾ ਯਾਰ
ਹੂੰ
ਮੇਰੇ ਵੱਲੋਂ ਹੀ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਤਾਂ ਨਾ ਤੁਸੀਂ ਪਹਿਲਾਂ ਫੋਨ ਕਰੇ ਵੀ ਅਸੀਂ ਆ ਰਹੇ ਹਾਂ।
ਅੱਛਾ, ਫਿਰ ਕਿਆ ਲਿਆ ਕੇ ਰੱਖਣਾ ਤਾਂ?
ਮੈਂ ਖਮਾਣੋਂ ਜਾਣਾ ਤਾਂ ਹੋਰ ਕਿਆ ਕਰਨਾ ਤਾਂ ਮੈਂ ਰੱਖਣਾ ਸੀ ਪੇਟੀ।
ਹੂੰ ਪੇਟੀ ਚੱਕ ਲਿਆਉਂਦਾ ਇੱਕ।
ਪੇਟੀ ਜੇ ਤਾਂ ਬਨਾਮ ਕਰਿਆ ਪਿਆ ਮੈਨੂੰ।
ਹਾਂ,
ਠੰਡਿਆਂ ਦੀ,
ਅਰੀਤ ਲੈ।
ਠੰਡਿਆਂ ਦੀ ਸੇਬਾਂ ਦੀ ਵੀ ਪੇਟੀ ਹੁੰਦੀ ਆ ਡੈਡੀ।
ਠੰਡਿਆਂ ਦੀ ਪੇਟੀ
ਬਸ ਇਹਦਾ ਦਾਰੂ ਦੀ ਪੇਟੀ ਕਹਿੰਦੇ ਆ।
ਜ਼ਰੂਰੀ ਥੋੜਾ ਵੀ ਪੈਗ ਵਾਲੀ ਆ, ਕੋਈ ਚੱਕਰ ਨਹੀਂ ਹੈਗਾ। ਤੂੰ ਹੁਣ ਡੈਡੀ ਛੱਡ,
ਉਹ ਮੈਂ ਹੁਣ ਚਲੇ ਜਾਣਾ ਸਾਈਕਲ ਵਾਲੇ ਕੋਲ, ਹੁਣ ਇਹ
ਹਾਂ,
ਉਹ ਛੱਡ ਟੌਪਿਕ ਛੱਡ ਦੇ, ਉਹ ਛੱਡ ਦੇ, ਛੱਡ ਦੇ, ਛੱਡ ਦੇ ਟੌਪਿਕ ਨੂੰ, ਛੱਡ ਦੇ ਇਹਨੂੰ
ਕਹੇ ਪੀ ਕੇ ਆ ਗਿਆ।
ਠੰਡਾ ਹੋ ਜਾ।
ਬਸ।
ਵੈਸੇ ਇਹਨੇ ਵੀ ਆਪਣੀ ਧੀ ਕੋਲੇ ਦੁੱਖ ਕਰਨੇ, ਹੋਰ ਕਿਹਦੇ ਕੋਲ ਕਰਨੇ?
ਹਾਂ
ਦੱਸ
ਹਾਂ
ਚੱਲ ਕੋਈ ਕੋਈ ਨਾ, ਮੇਰੇ
ਮਿੰਦੇ।
ਕਹੀ ਜਾ, ਕੋਈ ਨਹੀਂ ਕਹੀ ਜਾ।
ਲਾਡੇ ਰਾਣੀ, ਮੈਂ ਤੈਨੂੰ ਜਾਣਦੀ ਆ ਵੀ ਤੂੰ ਕਿੰਨੀ ਕੁ ਲਾਉ, ਜੇ ਲਾਉਂਦਾ ਵੀ ਕਦੇ ਕਦੇ ਲਾਉਂਦਾ, ਟੈਨਸ਼ਨ ਨਹੀਂ ਲੈਣੇ ਕਾ।
ਹੂੰ
ਮੈਂ ਹੁਣ ਛੱਡਣਾ ਨਹੀਂ ਕੰਮ।
ਟੈਨਸ਼ਨ ਲੈਣੇ ਕਾ ਨਹੀਂ, ਟੈਨਸ਼ਨ ਦੇਣੇ ਕਾ।
ਤੂੰ ਠੀਕ ਆ ਸਰੀਰ ਪੱਖੋਂ?
ਹੁਣ ਤਾਂ ਇੱਕ ਅੱਧਾ ਹਫਤਾ ਥੋੜਾ ਉਹ ਮੈਨੂੰ ਇਨਫੈਕਸ਼ਨ ਬਸ,
ਤੂੰ ਠੀਕ ਰਹਿਣਾ ਚਾਹੀਦਾ। ਉਹ ਵੀ ਹੋ ਜੂਗੀ ਠੀਕ।
ਉਦੋਂ ਹੀ ਬਾਥਰੂਮ ਬਾਥਰੂਮ ਚਿੱਟਾ ਹੁੰਦਾ ਬਸ।
ਪਾਣੀ ਪੀ ਜ਼ਿਆਦਾ ਤੋਂ ਜ਼ਿਆਦਾ, ਪਾਣੀ ਪੀ ਜ਼ਿਆਦਾ ਤੋਂ ਜ਼ਿਆਦਾ।
ਹਾਂ,
ਅੱਛਾ, ਇਹ ਤਾਂ ਮੈਂ ਦਵਾਈ ਲੱਤੀ ਹਫਤੇ ਦੀ।
ਹੁਣ ਮੇਰੇ ਕੋਲ ਹੈ ਨਹੀਂ ਡਾਕਟਰ ਦਾ ਨੰਬਰ, ਮੈਂ ਹੁਣੇ ਫੋਨ ਕਰਕੇ ਪੁੱਛ ਲੈਣਾ ਤੁਹਾਨੂੰ, ਉੱਥੇ ਜਾ ਕੇ ਫੋਨ ਕਰੂੰ।
ਚੱਲ ਉੱਥੇ ਜਾ ਕੇ ਪੁੱਛ ਲਈ, ਉੱਥੇ ਮੈਂ ਦੱਸੀ ਹੈ।
ਹਾਂ, ਵਿੱਕੀ ਵਾਲਾ ਫੋਨ ਛੇਤੀ ਛੇਤੀ ਰੱਖਦਾ ਨਹੀਂ ਉਹ।
ਬਾਥਰੂਮ ਚਿੱਟਾ ਹੁੰਦਾ ਇੱਕ ਰਾਤ ਨੂੰ, ਮੈਂ ਕਹਿੰਦਾ ਵੀ ਪੰਜਾਹ ਕਿਲੋ ਕਰਨਾ ਥੋੜਾ ਥੋੜਾ ਹੀ ਹੋ ਜਾਣਾ।
ਉਹ ਠੰਡ 'ਚ ਡੈਡੀ ਬਾਥਰੂਮ ਵੱਧ ਆਉਂਦੇ ਆ।
ਉਹ ਡੈਡੀ, ਜ਼ਿਆਦਾ ਤੋਂ ਜੇ ਤੋਂ ਠੰਡਾ ਪਾਣੀ ਨਹੀਂ ਪੀ ਜਾਂਦਾ ਤਾਂ ਤੂੰ ਕੋਸਾ ਪਾਣੀ ਪੀਓ।
ਹਾਂ,
ਡਾਕਟਰ ਕਹਿੰਦਾ ਪਾਣੀ ਉਹੀ ਇਹਦਾ ਇਲਾਜ ਆ,
ਹਾਂ
ਕੋਸਾ ਕਿਉਂ ਕੋਸਾ ਰਾਤ ਨੂੰ ਮੈਂ ਕਿੱਥੇ ਕਰਾਂ ਕੋਸਾ?
ਪਾਣੀ ਪਾਣੀ ਦਾ ਇਲਾਜ ਆ। ਫਿਰ ਤੂੰ ਬੋਤਲ ਮੰਗਾ ਲੇਗਾ,
ਉਹ ਬੋਤਲ ਦੀ ਪਈ ਨਹੀਂ ਉੱਪਰ ਆਪਣੇ ਕੋਲ ਹੱਥ ਇੱਕ ਹੀ ਤਾਂ ਬਿਜਲੀ ਵਾਲੀ ਪਈ ਹੈ ਇੱਕ।
ਹਾਂ ਹੂੰ
ਉਹ ਤੈਨੂੰ ਤੱਤਾ ਕਰਨਾ ਬਹੁਤ ਔਖਾ ਲੱਗਿਆ ਕਰਨਾ।
ਕਿਉਂ ਪਲੱਗ ਚਲਾ ਦੇਣੀ ਹੈ ਮੈਂ ਉਹ?
ਹਾਂ, ਉਹ ਚ ਵੀ ਕਰਕੇ ਪੀ ਸਕਦਾ, ਕੋਸਾ ਦੇਖ ਕੇ ਧੋ ਕੇ ਦੇ ਦੀ।
ਹੈਂ, ਉੱਪਰ ਪਈ ਹੈ ਬਿਜਲੀ ਵਾਲੀ
ਨਹੀਂ, ਇੱਕ ਲੈ ਆਈ, ਉਹਦੇ ਵਿੱਚ ਭਰ ਕੇ ਰੱਖਤਾ ਕਿੱਥੇ।
ਥਰਮੋਸ ਲਿਆ ਇੱਕ, ਠੰਡੇ ਪਾਣੀ ਵਿੱਚ ਠੰਡਾ ਵੀ ਰਹਿਣਾ, ਗਰਮ ਵੀ ਉਹਦੇ 'ਚ ਰਹਿ ਜਾਣਾ।
ਉਹ ਹੈਗੀ ਥੋੜੀ,
ਬੱਚਿਆਂ ਵਾਲੀ
ਹੂੰ
ਇਹ
ਬੋਤਲਾਂ ਹੁੰਦੀਆਂ।
ਹੂੰ
ਉਧਰੋਂ ਲਿਆਂਦੀ ਤਾਂ
ਉਹ ਬੜੀ ਵੀ ਆ ਜਾਂਦੀ ਆ,
ਬੜੀ ਵੀ ਹੁੰਦੀ ਆ।
ਹਾਂ,
ਬੜੀ ਆ ਜਾਂਦੀ ਆ, ਲੀਟਰ ਕਈ ਵਾਲੀ ਸਰਿੰਦਰ ਲੈ ਆਦੀ ਉਹ।
ਦੋ ਲੀਟਰ ਵਾਲੀ ਲਿਆ, ਦੋ ਲੀਟਰ ਜਿਹੜੀ ਸਾਰੀ ਰਾਤ 'ਚ ਲੰਘ ਤਾਂ ਜਾਵੇ।
ਖਾਓ ਨਹੀਂ ਮੁੱਕਦੀ ਅਵਤਾਰ ਨੇ।
ਹੂੰ
ਅੱਬਲਾ ਤਾਂ ਰਹਿਣ ਦੋ, ਗਰਮੀ ਆ ਗਈ।
ਹੂੰ ਹੂੰ
ਨਹੀਂ, ਹਾਂ, ਹੁਣ ਤਾਂ ਗਰਮੀ ਆ ਗਈ।
ਪਾਣੀ ਪੀਓ, ਅਗਲੀ ਵਾਰ ਲਿਆਇਓ, ਪੈਸੇ ਜ਼ਰੂਰੀ ਬੁਲਾਉਣੇ।
ਉਹ ਸਵੇਰੋਂ ਮੈਂ ਤਾਂ ਗਰਮ ਕਰਕੇ ਦਿੰਦੀ ਆ ਗਲਾਸ ਸਵੇਰੀਓਂ।
ਹਾਂ,
ਫੇਰ
ਮਾਲਾ ਕਾਹਤੇ ਨਹੀਂ ਹੈ, ਕਹਿੰਦੀ ਪੈਸੇ ਜ਼ਰੂਰੀ ਲਾਉਣੇ ਆ, ਉੱਥੇ ਤਾਂ ਜਦ ਕਹਿੰਦੀ ਆਹ ਸਮਾਨ ਚਾਹੀਦਾ ਤਾਂ ਲੈਣਾ ਲੈਣਾ ਜੀ ਲੈਣਾ।
ਹਾਂ,
ਔਰ ਆ ਕੇ ਡੈਡੀ ਦੇ ਪੱਖ ਦੀ ਗੱਲ, ਜਦੇ ਪੈਸੇ ਜ਼ਰੂਰੀ ਲਾਉਣੇ।
ਕਿਹੜੀ ਨਹੀਂ, ਕਿਹੜੀ ਚੀਜ਼ ਦੀ ਨਹੀਂ, ਕਿਹੜੀ ਚੀਜ਼ ਦੀ ਕਿਹਾ ਵੀ ਮੈਂ ਅੜ ਕੇ ਲੈਣੀ ਓ ਲੈਣੀ ਆ? ਹਾਂ, ਫਿਰ ਹਾਂ, ਇੱਕ ਇੱਕ ਸੂਟ ਲੈਣਾ।
ਹੁਣ ਵਿਆਹ ਆ ਗਿਆ ਡੈਡੀ ਸਾਨੂੰ ਇੱਕ ਇਹੋ ਜਿਹੇ ਸੂਟ ਲੈ।
ਕਿਹਦਾ ਆ ਗਿਆ ਭਾਜੀ?
ਭਾਣਜੀ ਦਾ ਸਾਡੀ ਦਾ ਜਗਤ ਮਾਂ ਦੀ।
ਨਾਟ ਸ਼ੱਕ ਆ ਇੱਕ ਲੇਖੇ ਦੀ ਉਹ।
ਹੂੰ।
ਇਹ ਉਹਦੇ ਕੋਲ ਸੂਟ ਬਹੁਤ ਪਏ, ਕਹਿੰਦੀ ਮੇਰੇ ਪਾਉਣੇ ਦਾ ਪਸੰਦ ਨਹੀਂ ਆਉਂਦਾ ਕੋਈ ਨਾ।
ਫੇਰ ਇੱਕ ਇੱਕ ਸੂਟ ਦੋ। ਅਸੀਂ ਉਹ ਸੁੱਕੀ ਜਿਹੀ ਹੱਡੀ ਆ, ਇਹਨੇ ਸਾਡੇ ਨਹੀਂ ਫਸਣੇ
ਕਿਹਦਾ ਕਹਿੰਦਾ ਡੈਡੀ?
ਮਨਪ੍ਰੀਤ ਦੇ।
ਕੱਲ ਕਹਿੰਦੀ ਤਿਆਰ ਹੁੰਦੀ,
ਅੱਛਾ ਇਟਲੀ ਤੇ। ਪਹਿਲਾਂ ਇੱਧਰ ਦੇ ਕੁਰੀਅਰ ਕਰਕੇ ਉੱਧਰ ਨੂੰ ਭੇਜ ਦੋ, ਫਿਰ ਉੱਧਰ ਦੇ ਕੁਰੀਅਰ ਕਰਕੇ ਇੱਧਰ।
ਉਹ ਕੱਲ ਕਹਿੰਦੀ ਵੀ, ਕਹਿੰਦੀ ਸੂਟ ਨਹੀਂ ਕੋਈ ਵੀ ਮੇਰੇ ਕੋਲ।
ਹੂੰ।
ਉਹਦੇ ਕੋਲ ਤਾਂ ਹੋਣੇ ਹੀ ਨਹੀਂ।
ਉਹ ਮੈਂ ਕਿਹਾ ਪੰਜਾਹ ਹਜ਼ਾਰ ਦੇ ਸੂਟ ਹੈ, ਸੁਰਿੰਦਰ ਨੇ ਭੇਜੇ ਉਹਨੂੰ ਪੰਜਾਹ ਹਜ਼ਾਰ ਦੇ।
ਹੂੰ।
ਹਾਏ ਹਾਏ ਡੈਡੀ
ਅਜੇ ਕਹਿੰਦੀ ਸੂਟ ਨਹੀਂ ਮੇਰੇ ਕੋਲ ਕੋਈ। ਹਾਂ,
ਹੂੰ।
ਤਾਂ ਕਹਿ ਤਾਂ ਦਿੱਤਾ ਤਾਂ ਬਾਅਦ ਚ ਸੁਣਨਾ ਤੇ ਡੈਡੀ ਨੇ ਪੰਗਾ ਲੈਣਾ ਉਹਦੇ ਨਾਲ ਫੇਰ ਮਨਪ੍ਰੀਤ ਨਾਲ।
ਇਹਦੇ ਨਾਲ ਨਾ ਮੈਂ ਕਿਹਾ, ਕਹਿੰਦਾ ਮੈਂ ਇੰਨੇ ਕੱਪੜੇ
ਉਹਦਾ ਵੀਡੀਓ ਦੇਖਣੀ ਉਹ ਉਹਨੇ ਵੀ ਡੈਡੀ।
ਫੇਰ ਕਹਿੰਦੀ ਮੇਰੇ ਕੋਲ ਹੈ ਹੀ ਨਹੀਂ। ਦੱਸ, ਮੈਂ ਕਿਹਾ ਹੱਦ ਹੋ ਗਈ ਬਈ,
ਚੱਲ ਕੋਈ ਨਹੀਂ।
ਉਹ ਹੁੰਦਾ ਹੀ ਆ ਡੈਡੀ।
ਹੂੰ।
ਕਿਆ ਵਿੱਕੀ ਕਹਾਵਤ ਪਾਉਂਦਾ ਹੁੰਦਾ, ਇੱਕ ਭੈਣ ਨੇ ਵੀ ਤਾਂ ਪਾਈ ਤੀ, ਕਹਿ ਦਿੰਦੇ ਆ ਰੱਖਣ ਨੂੰ ਥਾਂ ਨਹੀਂ,
ਸਾਰੇ ਇਹੀ ਹਾਲ। ਹਾਂ,
ਪਾਉਣ ਨੂੰ ਹੈ ਨਹੀਂ।
ਪਾਉਣ ਨੂੰ ਹੈ ਨਹੀਂ।
ਹੁਣ ਆਈ ਚੱਕਰ ਹੈ,
ਹਾਂ।
ਉਹ ਕੰਮ।
ਇਹ ਸਾਰੇ ਹਾਲ ਇੱਕ ਹੈ।
ਹਾਂ।
ਚੱਲ ਫਿਰ ਆਹੋ, ਮੇਰੇ ਕੋਲ ਤਾਂ ਹੈ ਨਹੀਂ, ਮੈਂ ਤਾਂ ਲੈਣਾ ਇੱਕ ਸੂਟ ਵਿਆਹ।
ਚੱਲ।
ਹੈ ਨਹੀਂ। ਹਾਂ, ਤੂੰ ਬੜਾ ਬੋਲਦੀ ਆ।
ਇਹਨੂੰ ਦੇ ਦੇ ਭਾਈ, ਲੋਹੜੀ ਦੇ ਦੇ ਇਹਨੂੰ, ਕਿੰਨੀ ਦੇਣੀ ਹੈ।
ਇੰਨੇ ਸੂਟ।
ਉਹ ਹਾਂ ਬਾਈ, ਇਹ ਕਦੀ ਸੁਰਿੰਦਰ ਪੁੱਛਦੀ ਹੈ, ਕਹਿੰਦੀ ਵੀ ਲੋਹੜੀ ਦੇ ਕੇ ਆਵਾਂ ਕਿ ਤੁਸੀਂ ਇੱਥੇ ਤੇ ਲੈ ਜਾਓਗੇ ਕੈਸ਼?
ਇੱਥੇ ਤੇਰਾ ਖਾ ਕੋ ਬਜਟ ਤੂੰ ਫੜਾ ਦੇ।
ਫੜਾ ਦੋ ਤੁਸੀਂ।
ਆ ਲੈ ਭਾਈ ਫੜ, ਕਿੰਨੇ ਆ ਜੀ?
ਚੱਲ ਮੈਂ ਕਿਆ ਦੇਖਣਾ, ਮੈਂ ਬਾਅਦ ਚ ਦੇਖ ਕੇ ਦੱਸਦੀ ਆ।
ਭਾਜੀ ਕਹਿੰਦਾ ਹਜ਼ਾਰ ਮੰਗ।
ਲੈ ਦੇ ਦੇ।
ਹਾਂ
ਉਹ ਐ ਮੈਨੂੰ ਲੱਗਦਾ ਜੇ ਭੱਜਿਓ ਤਾਂ ਹੋਈ ਸੀ, ਤੁਸੀਂ ਪਹਿਲਾਂ ਕਹਿ ਤਾ ਹੁਣ ਉਹਨੂੰ ਵੀ ਲੋਹੜੀ ਲੈ ਜਾ ਕੇ।
ਡੈਡੀ ਤਾਂ ਕਿਹਾ
ਨਾ, ਕਿਹਾ ਨਹੀਂ ਹੈਗਾ।
ਨਾ, ਮੈਂ ਤਾਂ ਊਂ
ਹਾਂ। ਮੈਨੂੰ
ਫੋਨ ਤੇ ਗੱਲ ਤਾਂ ਕਰਦੇ ਨਹੀਂ ਇਹ।
ਨਾ, ਕਿਹਾ ਨਹੀਂ।
ਮੈਂ ਤਾਂ ਇਹਨੂੰ ਐ ਪੁੱਛਿਆ, ਮੈਂ ਦੇ ਕੇ ਜਾਈਏ ਕਿ ਲੈ ਕੇ ਜਾਏਂਗੇ? ਕਹਿੰਦੀ ਮੈਂ ਆਇਆ ਜਾਣਾ ਹੈ।
ਹਾਂ, ਦੇਖਿਆ ਗੱਲ ਹੋ ਗਈ ਤਾਂ ਵੀ।
ਕਿਹਾ ਤਾਂ ਇਹਨੇ ਜਾਣੀ ਮੈਨੂੰ।
ਹਾਂ ਹਾਂ,
ਕਦ ਕਿਹਾ ਤਾਂ?
ਉਹ ਚਾਰ ਕਰਦਾ, ਸੱਚੀ ਗੱਲ ਸੱਚੀ ਹੁੰਦੀ ਪੁੱਤ।
ਦੇਖ ਲੈ ਡੈਡੀ ਨੇ।
ਕਿੱਦਣ ਕਿਹਾ ਤਾਂ, ਇਹ ਤਾਂ ਦੱਸ ਦੇ।
ਹਾਂ ਝੂਠ।
ਜਿੱਦਣ ਮੈਂ ਪੰਜ ਫੋਨ ਕਰਿਆ ਤਾ,
ਹਮ,
ਕਦੋਂ ਕਰਿਆ? ਪੰਜਵੇਂ ਫੋਨ ਕਰਿਆ ਤਾ।
ਮੈਂ ਕਿਹਾ ਭਾਈ ਤੈਨੂੰ ਆ ਭੇਜਾਂ ਸੁਰਿੰਦਰ ਨੂੰ।
ਹਮ, ਮੈਂ ਤਾਂ ਭਾਈ
ਉਹ ਤੋਂ ਬਾਅਦ ਮੈਂ ਸ਼ੀਲਾ ਵੀ ਕਟਾਤਾ,
ਹੂੰ।
ਹੂੰ
ਫਿਰ ਇਹਦਾ ਆਪ ਵੀ ਹੌਲ ਉੱਠਦਾ ਤਾਂ ਮੈਨੂੰ ਫੋਨ ਕਰਕੇ ਕਹਿੰਦਾ ਮਿਲ ਜਾ।
ਹੂੰ।
ਯਾਰ ਮੈਂ ਤਾਂ ਕਹਿਣਾ ਹੀ ਤਾਂ ਪੁੱਤ, ਕਿੰਨੇ ਦਿਨ ਤੋਂ ਹੋ, ਕਿੰਨਾ ਚਿਰ, ਦੋ ਮਹੀਨੇ ਹੋ ਗਏ ਨੇ ਇਹਨੂੰ ਆਇਆ ਨੂੰ।
ਓਈ ਬਸ ਪੈਸੇ ਕਰਕੇ ਆਈ ਆ ਮੈਂ।
ਹੂੰ। ਹਾਂ,
ਦੋ ਮਹੀਨੇ ਹੋ ਗਏ ਤੈਨੂੰ,
ਦੋ
ਦੋ ਮਹੀਨੇ ਵੱਧ ਹੋ ਗਏ, ਵੱਧ ਹੋ ਗਏ ਤੈਨੂੰ
ਹਾਂ, ਦੋ ਤੋਂ ਵਾਧੇ ਹੋ ਗਏ।
ਹੂੰ।
ਕੱਦੂ।
ਜ਼ਿਆਦਾ।
ਉਹ ਭੈਣ ਨਾਲ ਹੀ ਆਈ ਤੀ ਮੈਂ ਬਾਗੜ ਭੇਲੀ ਦੇਣ,
ਬਸ ਬਸ ਬਸ।
ਬਾਗੜ ਹਵੇਲੀ ਕਿਹੜੀ ਹੁੰਦੀ ਆ?
ਉਹ ਕੋਠੀ ਝਾੜ ਦੇਣ ਆਈ ਤੀ
ਕੋਠੀ ਝਾੜ।
ਹਾਂ, ਬੱਚਾ ਦੇ ਆਏ ਆ।
ਬਾਗੜ ਹਵੇਲੀ ਕਿਹੜੀ ਹੋ ਗਈ ਹੈ?
ਚੱਲ ਬਸ ਕਰ ਕਹਿ ਲੋ। ਹੁਣ ਕੱਲ ਮਾਰਨਾ ਕਿਹੜਾ ਫਿਰ?
ਮੈਂ। ਆਉਣਾ ਹੁਣ ਪੰਜ ਤਰੀਕ ਨੂੰ ਆਉਂਗੀ, ਫਿਰ ਮੈਂ ਨਾ ਗਿਆਰਾਂ ਤਰੀਕ ਤੱਕ ਹੀ ਆਉਂਗੀ ਮੈਂ ਹੁਣ।
ਹਾਂ,
ਨਾਲੇ ਤਾਂ ਬਾਬੇ ਦਾ ਇਕੱਠ ਆ
ਇਹ ਚੌਦਾਂ ਤਰੀਕ ਦਾ,
ਇਹ
ਗਿਆਰਾਂ ਦਾ, ਗਿਆਰਾਂ
ਚੌਦਾਂ ਦਾ।
ਦੀਦੀ ਵਾਲਾ ਹੈ।
ਬਾਰਾਂ। ਫੇਰ ਨਹੀਂ ਆ ਹੋਣਾ ਮੇਰੇ ਤੇ।
ਹਾਂ,
ਦੀਦੀ ਜੀ ਕਹੇ।
ਜੇ ਗਿਆਰਾਂ ਬਾਰਾਂ ਤੇਰਾਂ ਦਾ ਭੋਗ ਆ
ਚੌਦਾਂ ਦਾ ਪਤਾ ਨਹੀਂ
ਪਤਾ ਨਹੀਂ ਭਾਈ।
ਫੇਰ ਨਹੀਂ ਮੇਰੇ ਤੇ ਆ ਜਾਣਾ।
ਯਾਰ, ਜਿੱਦਾਂ ਸੰਗਰਾਂਦ ਉਦਣੇ ਪੂਰਨਮਾਸੀ ਦੱਸਦੇ ਆ ਮੈਂ ਤਾਂ।
ਗਿਰ ਗਿਆ। ਬਸ ਮੈਂ ਫੇਰ ਆਉਂਗੀ ਪੰਜ ਤਰੀਕ ਤੱਕ,
ਚਲ ਠੀਕ,
ਇੱਕ ਰਾਤ ਲਾ ਕੇ ਜਾਊਂਗੀ ਫੇਰ।
ਚੰਗਾ।
ਬਸ ਇੱਕ। ਹਾਂ ਚੱਲ ਠੀਕ ਹੈ,
ਚੱਲ ਥੋੜੇ ਆਏ, ਮੈਂ ਦਵਾਈ ਲੈਣੀ ਆ, ਮੈਂ ਫਿਰ ਉੱਥੇ ਜਾਊਂ ਕਮਾਉਣ।
ਚੱਲ ਠੀਕ ਹੈ, ਡਨ।
ਉਹਨੂੰ
ਨਾ ਮੈਂ ਵੈਸੇ ਵੀ ਤੇਰੇ ਕੋਲ ਫੋਨ ਕਰਕੇ ਦੱਸਣਾ, ਮੈਂ ਦੱਸੂ ਜਾਂ ਪਰਮ ਤੋਂ ਤੈਨੂੰ ਦਵਾਈ ਮੰਗਾ ਦੇਣੀ।
ਬਸ ਉਹਨੂੰ ਪੁੱਛ ਕੇ ਜਾ।
ਤੈਂ ਜ਼ਰੂਰੀ ਜਾਣਾ
ਬਸ ਠੀਕ ਹੈ, ਇਹ ਕਰਾ ਤੇ ਫ੍ਰੈਕਚਰ ਹੈਗਾ ਹੈ।
ਵੀ ਤੂੰ ਜਾਊਂਗਾ? ਉਹ ਮੈਂ ਉਹਨਾਂ ਡਾਕਟਰ ਨੂੰ ਫੋਨ ਤੇ ਗੱਲ ਕਰ ਲਈ, ਤੇ ਤੈਨੂੰ ਦਵਾਈ ਲਿਖ ਕੇ ਦੇ ਦੇਣੀ ਹਨਾ ਹੀ।
ਬਸ ਬਸ ਬਸ, ਆ ਲਗਾ ਦੇ, ਉਹ ਉਹਦੇ ਘਰ ਹਟ ਜਾਣਾ।
ਹੂੰ
ਆ ਤਾਂ ਕੋਈ ਨਹੀਂ ਦਵਾਈ ਆਉਣਾ।
ਚੱਲ ਠੀਕ ਹੈ ਨਾ ਫਿਰ।
ਚੱਲ ਚੰਗੀ ਤੇ ਠੀਕ ਹੈ, ਖੁਸ਼ ਹੈ ਤੂੰ?
ਰੀਤ
ਹਾਂ, ਮੈਂ ਖੁਸ਼ੀ ਹਾਂ, ਜੇ ਹੈਗੇ ਤਾਂ ਦੇ ਦੇ।
ਉਹ ਮੈਂ ਹੁਣ ਦੱਸਦਾ, ਮੇਰੇ ਕੋਲ ਤਾਂ ਨਹੀਂ ਹੈ ਪੁੱਤ, ਮੈਂ ਕੀ ਸੌ ਖੰਡ ਹੈਗਾ, ਲੈ ਲੈ।
ਕਢਾ ਲਾ ਜਿਹੜੇ ਹੈਗੇ ਆ। ਦੇ।
ਨਾ ਡੈਡੀ, ਮੈਂ ਖੁਸ਼ ਨਹੀਂ ਹੈਗੀ।
ਹਾਂ,
ਤੇ ਬਾਕੀ ਸੌ ਖੰਡ ਮੇਰੇ ਕੋਲ ਲੈ ਲੈ ਫੜ।
ਦੇ ਕੁੜੀ ਨੂੰ ਦੇ ਦਿਓ ਤੁਸੀਂ, ਛੋਟੀ ਜੀ।
ਉਹ ਦੇ ਦੇ ਨੀਰ ਨੂੰ, ਲੈ ਬਾ
ਵੀ ਪੈਸੇ ਲੈ ਲੈਣਾ ਉਹਨੇ ਤੇ।
ਆ ਜਾ।
ਰੀਤ ਦੇ ਦੇ।
ਆਏ ਹਾਏ, ਕਹਿਣਾ ਨਾ ਚੱਕ
ਖੋਲ।
ਇਹ ਨੇ ਨੇ ਲੈ ਫੜ ਪੁੱਤ ਓਏ।
ਪਹਿਲਾਂ ਨਾਨੂ ਨੂੰ ਪਾਰੀ ਕਰ।
ਸੌ ਸੰਦੀਪ ਨੂੰ ਫੜਾ ਦਿਓ ਤੁਸੀਂ,
ਹੂੰ
ਨਾ ਸੌ ਦੇ ਜਵਾਈ ਨੂੰ ਦੇ ਦੇ।
ਲੈ ਤੂੰ ਵੀ ਫੜ ਕੁੜੀਏ, ਯਾਰ ਚੱਲ ਸਾਹ ਹੋ ਜਾਣਾ।
ਇਹਨੂੰ ਵੀ ਦੇ ਦਿਓ। ਇਹਨੂੰ ਵੀ ਤਾਂ ਲੱਗੇ ਜਾਣੇ।
ਲੈ ਆ ਖੋਲੇ।
ਆਈ
ਠੀਕ ਆ ਫਿਰ, ਨਾਨੂ ਨੇ ਦਿੱਤੇ ਅਗਲੀ ਦਿਨ। ਚੱਲ ਨਾਨੂ ਨੂੰ ਪਾਰੀ ਕਰ ਦੇ।
ਦੇ ਦੇ ਪੁੱਤ।
ਚੱਲ, ਨਾਨੂ ਨੇ ਇੰਨੇ ਪੈਸੇ ਦਿੱਤੇ ਤੈਨੂੰ, ਇੰਨੇ ਪ੍ਰੀਏ ਦਿੱਤੇ।
ਗੱਲ ਤੇ ਗੱਲ ਤੇ ਕੋਲ ਗੱਲ ਕੋਲ ਕਰ ਦੇ।
ਚੱਲ
ਪਾਰੀ ਕੱਲਾ ਬਈ ਪਾਰੀ ਅਪੜਾ ਇਹਦਾ ਕੁੜੀ ਬੜੀ ਸਾਊ ਹੈ।
ਇਹਦਾ ਜਨਮ ਦਿਨ ਆਉਂਦਾ ਭੱਜਿਆ।
ਇੱਕ ਇੱਕ ਮੰਮੀ ਨੂੰ ਫੜਾ ਦੇ ਇੱਕ।
ਕਾਹਦਾ ਭਲਾ? ਸੱਤ
ਹਾਂ,
ਆਏ ਹਾਏ, ਇਹ ਆਪਣੀ ਇੱਕੋ ਇੱਕ ਦੋਤੀ ਦਾ ਜਨਮ ਦਿਨ ਨਹੀਂ ਯਾਦ ਇਹਨਾਂ ਦੇ।
ਸੱਤ ਨਾ ਸੱਤ ਕਹਿ ਤਾਂ ਦਿੱਤਾ ਉਹਨੇ, ਸੱਤ ਫਰਵਰੀ।
ਸੱਤ ਹਾਂ, ਸੱਤ ਫਰਵਰੀ
ਭੁੱਲ ਗਈ
ਇੱਕ ਫੜਾ ਦੇ
ਹਾਂ,
ਆ ਤੁਸੀਂ ਮੂੰਹ
ਇਹਨੂੰ
ਫਰਵਰੀ ਉਹ ਆਉਣੀ ਆ ਹੁਣ।
ਚ ਪਾਇਆ ਫਰਵਰੀ
ਠੀਕ ਹੈ।
ਇਹ ਸੱਤ
ਜਿਵੇਂ ਤੁਹਾਡਾ।
ਦੋਨੋਂ ਸੱਤ ਤਾਂ ਯਾਦ ਆ।
ਕਿਹਾ।
ਜਾਂ ਫਿਰ ਪਾਪੇ ਨੂੰ ਫੜਾ ਦੇ ਇੱਕ।
ਚਲ ਐਂ ਦੱਸੋ ਫਿਰ ਆਪਣੀ ਵਿਆਹ ਦੀ ਐਨਵਰਸਰੀ ਕਰਤੀ ਤੁਹਾਡੀ ਕਹਿਣੀ ਆ ਮੈਂ।
ਕਦ ਵਿਆਹੀ ਤੀ ਭਲਾ ਇਹ ਤੁਸੀਂ? ਕਦ ਤੁਸੀਂ ਕਦ ਵਿਆਹੀ ਤੀ ਇਹ ਭਲਾ?
ਤੁਸੀਂ ਦੱਸੋ, ਮੈਨੂੰ ਤਾਂ ਪਤਾ, ਮੈਨੂੰ ਤਾਂ ਪਤਾ, ਤੁਸੀਂ ਦੱਸੋ।
ਨਾ ਤੁਸੀਂ ਦੱਸੋ, ਤੁਹਾਨੂੰ ਨਹੀਂ ਪਤਾ ਹੈਗਾ।
ਤੁਸੀਂ ਦੱਸੋ, ਲੈ ਤੁਸੀਂ ਦੱਸੋ।
ਲੈ ਮੈਂ ਇਹਨਾਂ ਨੂੰ ਪਤਾ ਹੀ ਨਹੀਂ। ਲੈ ਇਹੀ ਭੁੱਲ ਗਏ,
ਲੈ ਇੱਕ ਦੇ ਦਾ, ਇੱਕ ਦੇ
ਨਾ
ਮੈਨੂੰ ਤਾਂ ਪਤਾ ਹੈ,
ਦਾ।
ਰੀਤ ਦਾ ਜਨਮ ਦਿਨ ਵੀ ਭੁੱਲ ਗਏ ਇਹ।
ਦੇਖੀ ਇਹ ਕੁੜੀ, ਇਹ ਸੰਦੀਪ
ਮੈਂ ਸੱਤ ਕਿਹਾ ਏ।
ਕਹਿ ਲਓ ਸੱਤ ਦਾ
ਹਾਂ,
ਮੰਨਦੀ ਨੀ ਤੈਨੂੰ ਦੇਣਾ ਇੱਕ।
ਕੋਈ ਨਾ ਦੇ ਦੇ।
ਦੇਖ
ਭੁੱਲ ਗਏ। ਦੇਖਿਆ, ਤੇਰੇ ਘਰ ਦੇ ਹੀ ਭੁੱਲ ਗਏ ਤਾਂ।
ਨਹੀਂ ਤੂੰ ਮੈਨੂੰ ਆਸ, ਤੁਸੀਂ ਦੱਸ ਦੋ ਐਨਵਰਸਰੀ।
ਨਾ ਮੈਨੂੰ ਤਾਂ ਪਤਾ ਹੈ ਮੈਂ
ਮੈਂ ਜਾਣਾ ਹੀ ਹੈਗਾ ਸਾਰਾ, ਦੱਸ ਐਨਵਰਸਰੀ ਕਿਹੜੀ ਸੀ?
ਕਿਆ
ਮੈਨੂੰ ਤਾਂ ਪਤਾ ਭਾਜੀ,
ਭੁੱਲ ਗਿਆ। ਆਏ ਵੇ, ਆਪਣਾ ਵਿਆਹ ਹੀ ਭੁੱਲ ਜਾਂਦਾ।
ਕਾਹਦੀ?
ਤੇ ਮੈਂ ਤੈਨੂੰ ਕਰਮਾਂ ਵਾਲੀ ਮਿਲੀ ਸੀ ਵਿਆਹ ਤੇ, ਮੈਂ ਤੂੰ ਮੈਨੂੰ ਭੁੱਲ ਗਿਆ।
ਆ ਜਾ ਟ੍ਰੈਜਡੀ ਭਰਿਆ ਦਿਨ ਯਾਦ ਨਹੀਂ ਰੱਖਦਾ ਮੈਂ।
ਨਹੀਂ, ਕਿਹੜੀ ਤਰੀਕ ਸੀ?
ਡੈਡੀ ਭੁੱਲ ਗਿਆ ਨਾ, ਤੂੰ
ਮੈਂ ਦੱਸੂ।
ਮੈਨੂੰ ਤਾਂ ਜਮਾ ਹੀ ਨਹੀਂ ਪਤਾ।
ਭੁੱਲ ਗਿਆ ਨਾ, ਉਹਨੂੰ ਵੀ ਨਹੀਂ ਪਤਾ ਹੈਗਾ।
ਨਹੀਂ, ਇਹ ਤਾਂ ਸਿਆਣਾ ਹੈ, ਉਹਨੂੰ ਯਾਦ ਆ, ਇਹ ਤਾਂ ਸਿਆਣਾ।
ਭੁੱਲ
ਨਾ ਮੈਨੂੰ ਤਾਂ ਜਮਾ ਹੀ ਨਹੀਂ ਪਤਾ।
ਤੁਸੀਂ ਦੱਸੋ, ਤੁਸੀਂ ਦੱਸੋ।
ਪਤਾ ਹੀ ਨਹੀਂ ਤੁਹਾਨੂੰ, ਭੁੱਲ ਗਿਆ ਤੁਸੀਂ, ਮੈਨੂੰ ਪੱਕਾ ਪਤਾ ਤੁਹਾਨੂੰ ਪਤਾ
ਆ ਮੈਂ ਭੁੱਲੀ ਬੈਠਾ।
ਮੈਨੂੰ ਤਾਂ ਯਾਦ ਹੈ ਭਾਜੀ, ਮੇਰੇ ਤਾਂ ਯਾਦ ਹੈ।
ਜਾ। ਨਹੀਂ ਮੈਂ ਦੱਸ, ਤੈਨੂੰ ਪਤਾ ਹੀ ਨਹੀਂ, ਮੈਨੂੰ ਪੱਕਾ ਪਤਾ ਗਲਤ।
ਫਿਰ ਤੁਸੀਂ ਮੰਨ, ਤੁਹਾਨੂੰ ਪਤਾ ਲੱਗ ਜਾਣਾ।
ਤੁਸੀਂ ਦੱਸੋ।
ਮੈਨੂੰ ਤਾਂ ਮੈਨੂੰ ਤਾਂ ਪਤਾ, ਮੈਂ ਤਾਂ ਸੁਰਿੰਦਰ ਨੂੰ ਪੁੱਛਣਾ ਚਾਹੁੰਦਾ।
ਕੰਨ ਨਾ ਮੈਂ ਸੁਰਿੰਦਰ, ਮੇਰੇ ਤੂੰ ਕੰਨ ਚ ਦੱਸ ਦੇ। ਠੀਕ ਹੈ, ਤੁਸੀਂ ਦੱਸੋ। ਔਰ ਤਾਂ ਸਹੀ ਦੱਸੀ ਲੈ।
ਪਰ ਮੈਨੂੰ ਕਾ ਪਤਾ ਲੱਗੂਗਾ ਫਿਰ?
ਦੱਸ ਵੇ, ਆਪਣਾ ਵਿਆਹ ਕਦ ਹੋਇਆ ਤਾਂ ਵੇ ਮੈਂ ਤੈਨੂੰ ਦਿਖਾਉਣੀ ਆ ਤੇਰੇ ਮੈਂ ਫੋਨ ਤੇ ਤੇਰੇ ਆਪਰੇਸ਼ਨ ਸਾਰਿਆਂ ਨੂੰ। ਦੱਸ ਆਪਣਾ ਕਦ ਵਿਆਹ ਤਾਂ।
ਪਹਿਲਾਂ ਸੁਰਿੰਦਰ ਦਾ ਦੱਸ ਵੀ ਸਹੀ ਦਿੱਤਾ
ਲੈ ਲੈ, ਪਹਿਲਾਂ ਆਪ ਦੱਸ। ਲੈ ਤੂੰ ਵੀ ਮੇਰੇ ਚੱਲ ਕੰਨ ਚ ਦੱਸ ਦੇ।
ਆ।
ਦੱਸ।
ਦੱਸ।
ਆ ਸੁਰਿੰਦਰ ਦਾ ਦੱਸ ਵੀ ਸਹੀ ਦੱਸਿਆ ਕਿ ਮੈਨੂੰ ਪਤਾ ਵੀ ਉਹਨਾਂ ਨੇ ਸਹੀ ਨਹੀਂ ਦੱਸਿਆ ਹੈਗਾ।
ਮੈਂ ਕਿਹਾ ਮੈਂ ਮੈਂ ਉਹਨੇ ਤਾਂ ਮੈਨੂੰ ਉਹਨੇ ਤਾਂ ਮੈਨੂੰ ਗਿਆਰਾਂ ਤਰੀਕ ਕਿਹਾ।
ਗਿਆਰਾਂ ਤਾਂ ਹੋਇਆ ਹੀ ਨਹੀਂ ਤਾਂ ਮੈਂ ਬਰਬਾਦ, ਮੈਂ ਗਿਆਰਾਂ ਤਰੀਕ ਨੂੰ ਬਰਬਾਦ ਹੋਇਆ ਹੀ ਨਹੀਂ।
ਫਿਰ ਕਿੱਦਣ ਹੋਇਆ ਤਾ? ਕਿਹੜੀ ਤਰੀਕ ਨੂੰ ਹੋਇਆ ਤਾ?
ਕਿਹੜੀ ਚੀਜ਼ ਨੂੰ ਬਰਬਾਦ ਹੋਇਆ?
ਚੱਲ
ਸਤਾਰਾਂ ਨੂੰ ਹੋਇਆ ਤਾਂ, ਸਤਾਰਾਂ ਨੂੰ,
ਸਤਾਰਾਂ ਕਿਹੜਾ ਮਹੀਨਾ ਤਾ?
ਸਤਾਰਾਂ ਫਰਵਰੀ ਨੂੰ ਹੋਇਆ ਤਾਂ ਬਰਬਾਦ ਮੈਂ।
ਬਰਬਾਦ ਬਰਬਾਦ
ਬਰਬਾਦ। ਹੁਣ ਬਰਬਾਦ ਕਰਨਾ ਹੈ ਆਪਾਂ ਬਟੂਆ ਖੋ ਕੇ।
ਬਰਬਾਦ
ਭਾਜੀ ਨੇ ਸੁਣ ਲਿਆ, ਕਹਿੰਦੀ ਧਿਆਨ ਗੱਲ ਬਈ।
ਸੁਰਿੰਦਰ ਨੇ ਵੀ ਸਤਾਰਾਂ ਫਰਵਰੀ ਉਹ ਕਿਹਾ ਤਾ।
ਸਤਾਰਾਂ ਤਰੀਕ ਨੂੰ ਬਰਬਾਦ।
ਹਾਂ, ਮੈਂ ਵੀ ਸਤਾਰਾਂ ਨੂੰ ਕਿਹਾ ਤਾਂ।
ਨਾ ਠੀਕ ਆ ਮੇਰੇ ਡੈਡੀ, ਇੱਕ ਨਹੀਂ ਚਾਹੀਦਾ, ਖੁਸ਼ ਕਿੰਨੇ ਹੋਲੇ ਆਪਾਂ ਇੰਨੀ ਕੁ ਗੱਲ ਪਿੱਛੇ।
ਹਾਂ,
ਭੁੱਲ ਗਏ ਤੇ ਪਹਿਲਾਂ ਇਹ।
ਇਹ ਆ।
ਨਹੀਂ ਪਤਾ ਕਿਆ, ਇਹ ਦਿਨ ਨਹੀਂ ਬੰਦਾ ਕਦੇ ਵੀ ਭੁੱਲਦਾ ਹੈਗਾ, ਦੱਸੇ ਨਾ ਦੱਸੇ।
ਹਾਂ, ਠੀਕ ਹੈ। ਹਾਂ
ਉਹ ਦਿਨ ਹੁੰਦਾ ਲਾਸਟ, ਬੰਦਾ ਉਹ ਦਿਨ ਖੁੱਲ ਕੇ ਹੱਸਦਾ ਨਾ, ਵਧੀਆ ਵਧੀਆ ਫੋਟੋ ਖਿਚਾਉਂਦਾ ਹੈ, ਕਦੇ ਇੱਧਰ ਨੂੰ ਸਮੈਲ ਦੇ ਕੇ, ਕਦੇ ਉੱਧਰ ਨੂੰ ਸਮੈਲ ਦੇ ਕੇ, ਬਹੁਤ ਉਹਦੇ ਬਾਅਦ ਫਿਰ ਭੁੱਲ ਜਾਂਦਾ ਸਾਰਾ ਕੁਝ।
ਹਾਂ, ਆ ਖਾਦੇ ਬਹੁਤ ਪੂਜੇ ਬਣਾਏ ਹੋ, ਆਏ ਹੋ, ਆਏ ਹੋ, ਕਾਲਾ ਹੁੰਦਾ ਫਿਰ।
ਪਾਣੀ ਨਹੀਂ ਮੈਨੂੰ।
ਹਾਂ,
ਉਹਦੇ ਬਾਅਦ ਫਿਰ ਸਾਰਾ ਕੁਝ ਭੁੱਲ ਜਾਂਦਾ ਉਹ।
ਇਹ ਤਾਂ ਇਹ ਉਹੀ ਗੱਲ ਹੋ ਗਈ ਤੇਰੀ। ਹਾਂ,
ਉਹ ਚੱਲ ਕੋਈ ਨਹੀਂ, ਹੱਸਦਿਆਂ ਦੇ ਘਰ ਵਸਦੇ
ਚਲੋ ਚੰਗਾ ਹੈ।
ਜਿਹੜਾ ਨਾ ਹੁਣ ਤੁਸੀਂ ਮੈਨੂੰ ਕਿਹਾ ਵੀ ਮੈਂ ਬਰਬਾਦ ਹੋਇਆ,
ਨਾ।
ਇਹਦੀ ਐਕਸਪਲੇਸ਼ਨ ਲੈਣੀ ਆ ਮੈਂ, ਵੀਡੀਓ ਦੇ ਬੱਚੇ ਲੈਣੀ ਆ, ਨਾਲੇ ਹੁਣ
ਐਕਸਪਲੇਸ਼ਨ ਹੁਣ ਲੈ ਕੋਈ ਨਹੀਂ, ਟਾਈਮ ਦੱਸੂਗਾ।
ਘਰ ਜਾ ਕੇ ਲੈਣੀ ਹੈ।
ਘਰ ਜਾ ਕੇ ਤੁਸੀਂ ਉਹ ਕੇਕ ਕੱਟੋਗੇ ਕਿ ਆ ਕਰੋਗੇ?
ਫਾਲਤੂ ਨਹੀਂ, ਹਾਂ ਫਾਲਤੂ ਨਹੀਂ ਬੋਲਣਾ ਮੇਰੇ ਸਾਹਮਣੇ, ਪਤਾ ਡੈਡੀ ਦੇ ਮੂੰਹ ਨੂੰ ਚੁੱਪ ਬੈਠਾ ਮੈਂ।
ਹਾਂ, ਆਏ
ਹਾਂ
ਮੈਂ ਵੀ ਆਪਣੇ ਬਾਪ ਕਰਕੇ ਚੁੱਪ ਬੈਠੀ ਵੀ ਸਹੁਰੇ ਆਇਆ ਹੋਇਆ ਆਪਣੇ।
ਉਰੇ ਬੋਲੀ ਜਾਵੇ ਨਾ ਪੁੱਤ, ਇੱਕ ਨਹੀਂ ਬੋਲੀ ਰਹੀ ਹੁੰਦਾ।
ਹੋ ਯਾਰ ਡੈਡੀ ਆਪਣੇ ਵਿਆਹ ਦੀ ਡੇਟ ਭੁੱਲ ਗਿਆ ਪਹਿਲਾਂ, ਫੇਰ ਕਹਿੰਦਾ ਬਰਬਾਦ ਕਰਤਾ।
ਚੱਲ ਕੋਈ ਇਹ ਨਹੀਂ ਹੁੰਦਾ।
ਲੈ ਦੀਦੀ।
ਚਲੋ ਠੀਕ ਆ, ਫਿਰ ਹੁਣ ਅਸੀਂ ਨਿਕਲਦੇ ਹਾਂ ਜੀ ਲੈ ਕੇ ਵਾਹਿਗੁਰੂ ਦਾ ਨਾਮ। ਪਰਮਾਤਮਾ ਹੁਣ ਦੇਖਦੇ ਹਾਂ ਅੱਗੇ ਕਿਆ ਪ੍ਰੋਗਰਾਮ ਬਣਾਉਂਦਾ ਜੀ।
ਚੰਗਾ, ਵਾਹਿਗੁਰੂ ਚੱਕੂਗੇ।
ਵੱਜ ਗਈ ਜੀ ਬ੍ਰੇਕ, ਖਮਾਣੋ ਤੋਂ ਨਿਕਲੇ ਬਾਅਦ ਚ। ਪਹਿਲਾਂ ਇਹਨੂੰ ਦੁਪੱਟੇ ਚੇਤੇ ਆ ਗਏ, ਕਹਿੰਦੀ ਦੁਪੱਟੇ ਲੈਣੇ ਆ ਜੀ।
ਹੈਗੀ ਕਾਟਨ ਦੀ।
ਦੁਪੱਟਾ ਲਹਿੰਗਾ ਕਿਹੜਾ ਕਿਹੜਾ ਹੈ? ਦੁਪੱਟਾ ਪਗੜੀ ਹਾਊਸ। ਜਿਹੜੇ ਸੂਟ ਲੈਂਦੇ ਤੁਸੀਂ ਉਹਦੇ ਨਾਲ ਚੁੰਨੀਆਂ ਲੈਂਦੇ ਨਹੀਂ ਹੈਗੇ?
ਨਹੀਂ, ਇਹ ਤਾਂ ਮੈਂ ਹਰੀ ਵਾਲੀ ਭਾਬੀ ਨੂੰ ਲੈਣ ਲੱਗੀ।
ਅੱਛਾ
ਫਿਰ ਮੈਂ ਕਿਹਾ ਤਾਂ ਸੀ ਉਦੋਂ ਵੀ ਉਹਦੀ ਚੁੰਨੀ ਵਿਚਾਰੀ ਦੀ ਫਟੀ ਹੋਈ ਹੈ,
ਦੇਖੋ ਪਨਾ ਠੀਕ ਹੈ ਜੀ, ਠੀਕ ਹੈ।
ਪਨਾ ਵੀ ਠੀਕ ਆ।
ਫੇਰ ਤਾਂ ਭਾਈ ਲੈ ਲੈ ਤੂੰ।
ਲਓ
ਆਹ ਦਿਖਾ ਤਾਂ ਖੋਲ ਕੇ।
ਕਿਹੜੀ ਆਹ ਵਾਲੀ?
ਆਹ ਹੂੰ
ਲਓ ਜੀ ਲਓ।
ਰੰਗ ਰੁੰਗ ਤਾਂ ਨਹੀਂ ਉਤਰੂਗਾ ਤਾਂ ਕਿਤੇ ਧੋਤੇ ਤੇ ਕੁਛ ਹੋਰੇ ਬਣ ਜਾਵੇ।
ਠੀਕ ਹੁੰਦਾ ਇਹਨਾਂ ਦੀਆਂ ਚੁੰਨੀਆਂ ਦਾ ਰੰਗ। ਮੈਂ ਵੀ ਧੂਰੀ ਤੋਂ ਲੈ ਕੇ ਜਾਂਦੀ ਆ ਆਪ ਨੂੰ।
ਕੰਪਿਊਟਰਾਈਜ਼ ਹੁੰਦਾ ਜੀ, ਜਿਹੜਾ ਪੇਂਟ ਵਾਲਾ ਹੁੰਦਾ ਨਾ, ਉਹ ਆਪਾਂ ਪਹਿਲਾਂ ਹੀ ਕਹਿ ਦਿੰਦੇ ਹਾਂ ਜੀ ਇਹਦਾ ਜਾਊਗਾ।
ਨਹੀਂ, ਇੱਕ ਤਾਂ ਆਹ ਠੀਕ ਆ,
ਹਾਂ ਬਸ ਠੀਕ ਆ।
ਆਹ ਟਾਈਗਰ ਪ੍ਰਿੰਟ ਮਿਲ ਜੂਗਾ, ਆਹ ਲਓ ਇੱਕ ਆਹ ਟਾਈਗਰ ਪ੍ਰਿੰਟ 'ਚ, ਇੱਕ ਆਹ ਸਕਿਨ ਮਿਲ ਜੂਗਾ।
ਚਿੱਟੇ ਚੁੱਟੇ ਵਾਲੀ ਨਾ ਲੈ, ਭਾਬੀ ਨੂੰ ਤਾਂ ਇਹੋ ਜਿਹੇ ਪ੍ਰਿੰਟ ਚੱਲੇ ਕੋਈ ਵੀ।
ਆਹ ਸੋਹਣੀ ਹੈ।
ਉਹ ਯਾਰ ਇਹਦਾ ਤਾਂ ਮੈਲੀ ਕਿੰਨੀ ਛੇਤੀ ਹੋਣਾ ਚਿੱਟੀ ਨੇ।
ਇੱਕ ਆਹ ਖੋਲ ਕੇ ਦਿਖਾਈ ਵੀਰੇ।
ਰੈੱਡ ਮਿਲ ਜੂਗਾ।
ਲਓ, ਬਾਕੀ ਸਾਈਜ਼ ਇਸ ਤੋਂ ਬੜਾ ਦੇਖਣਾ ਹੋਇਆ, ਉਹ ਫਿਰ ਅਲੱਗ ਅਲੱਗ ਆਊਗੀ ਡਿਜ਼ਾਈਨਾਂ ਦੇ ਵੀ ਸਾਈਜ਼।
ਆਹ ਠੀਕ ਆ,
ਇਹ ਤੇ ਇੱਕ ਥੋੜਾ ਜਿਹਾ ਬੜਾ ਸਾਈਜ਼ ਦਿਖਾ ਦੇਣੀ, ਇੱਕ ਤਾਂ ਹੀ ਲੈ ਲੈਣੀ।
ਲਓ ਜੀ, ਲਓ।
ਕਲਰ ਉਹ ਜਿਹਾ ਗੂੜੇ ਜਿਹਾ ਦਿਖਾ।
ਇਹ ਤਾਂ ਸਾਈਜ਼ ਲੱਗਿਆ ਦਿਖਾਉਣਾ ਜੇ।
ਸਾਈਜ਼ ਦਿਖਾਉਣਾ ਜੀ, ਇਹ ਦੋ ਸੌ ਰੁਪਏ ਹੈ।
ਅੱਛਾ,
ਦੋ ਸੌ 'ਚ ਜਾਂ ਫਿਰ ਇਹ ਤੋਂ ਹੈਵੀ ਲੈਣਾ ਉਹ ਫਿਰ ਢਾਈ ਸੌ 'ਚ ਆ ਜਾਂਦਾ। ਲੀਲਣ ਦੇ ਵਿੱਚ ਵੀ ਮਿਲ ਜੂਗਾ, ਕਾਟਨ 'ਚ ਵੀ ਹੈ।
ਚੁੰਨੀ ਤਾਂ ਆ ਵੀ ਠੀਕ ਆ।
ਉਹ ਵੀ ਤੁਹਾਨੂੰ ਇੱਕ ਦਿਖਾ ਦਿੰਦਾ।
ਇਹੀ ਰੇਂਜ ਦਿਖਾਈ ਤਾਂ
ਨਾ, ਢਾਈ ਸੌ 'ਚ ਹੈ।
ਕਲਰ।
ਇਹਦਾ ਹੈਵੀ ਕੱਪੜਾ ਜਿੱਕਣਾ ਹੁਣ ਮੌਸਮ ਲੈਣੇ ਵਾਲਾ ਗਰਮੀ
ਇਹ ਗਰਮੀ ਚ ਨਹੀਂ ਲਈ ਜਾਂਦੀ।
ਨਾ ਲਈ ਜਾਂਦੀ ਹੈ, ਠੰਡਾ ਰਹਿੰਦਾ ਕੱਪੜਾ, ਲੀਲਣ ਹੈ ਜੀ ਇਹ।
ਮੈਂ ਵੇਖੋ ਹੈਗੀ ਆ ਨੀਲੀ ਜੀ, ਫਟ ਗਈ ਮੇਰੀ ਹੁਣ ਉਹ।
ਠੰਡਾ ਰਹਿੰਦਾ, ਇਹਦਾ ਸੌਂਕਾ ਸਾਰਿਆਂ ਨਾਲੋਂ ਵੱਧ ਵਿਕ ਰਹੀ ਹੈ। ਇਹਦੇ 'ਚ ਸੌ ਰੁਪਏ।
ਇਹ ਚ ਦਿਖਾਈ ਤਾਂ ਡਾਰਕ
ਲਓ ਜੀ, ਲਓ।
ਘੁੰਮੀ ਇੱਧਰ ਨੂੰ।
ਜਿਹਾ ਰੰਗ।
ਠੀਕ ਤਾਂ ਕਲਰ ਇਹ ਵੀ।
ਕਲਰ ਆ ਲੈ ਲੈਣੀ ਇੱਕ ਮੈਂ
ਹਾਂ
ਚੱਲ
ਦੀਦੀ ਨੂੰ ਵੀ ਲੈਣਾ।
ਸਾਰੇ ਡਾਰਕ ਮਿਲ ਮਿਲ ਜਾਣਗੇ, ਲਾਈਟ
ਆਹ ਰੰਗ ਤਾਂ ਖੜਮਾ ਜਿਹਾ ਨੀ ਕੱਪੜਾ ਲੈਣਾ ਉਹਨੇ ਤਾਂ ਮੁਲਾਇਮ ਜਿਹਾ ਲੈਣਾ।
ਬਾਕੀ ਸੌਫਟ ਹੀ ਧੁੱਪ ਤੋਂ ਬਾਅਦ ਹੋਣਾ ਹੈ ਜੀ। ਆਹ ਦੇਖੋ
ਆਹ ਲੈ ਲੈ ਇੱਕ ਰੰਗ ਉਹਨੂੰ ਭਾਬੀ ਨੂੰ,
ਵਾਈਟ
ਲੈ ਲਾ, ਲੈ ਲਾ ਜਿਹੜਾ ਲੈਣਾ, ਮੈਂ ਨਹੀਂ ਕੁਛ ਵੀ ਕਹਿੰਦਾ।
ਠੀਕ ਆ?
ਬਾਅਦ ਚ ਮੇਰੇ ਗੱਲ ਨਾ ਨਾ ਪਾ ਦੀ ਉਹਨਾਂ ਨੂੰ ਵੀ ਆਹ ਨਹੀਂ ਤੀ ਲੈਣੀ, ਆਹ ਲੈਤੀ, ਆਹ ਨਹੀਂ ਤੀ ਲੈਣੀ, ਆਹ ਨਹੀਂ ਤੀ ਲੈਣੀ, ਤੁਸੀਂ ਦੇਖਣਾ।
ਆਹ ਦੇਖ ਲਓ, ਲਹਿਰੀ
ਆਹ ਵੀ ਚੁੰਨੀ ਠੀਕ ਆ, ਆਹ ਤੇਰੇ ਵਾਲੇ ਉਹਦੇ ਨਾਲ ਦੀ ਕਲਰ ਮਿਲ ਗਿਆ।
ਵਧੀਆ ਕਲਰ ਨਾਲ।
ਆਹ ਦੀਦੀ ਨੂੰ ਲੈ ਲੈਂਦੇ।
ਹਾਂ ਇਹ ਤਾਂ ਬ੍ਰੇਕ ਮਾਰਨੀ ਮਹਿੰਗੀ ਪੈ ਗਈ ਨਾ ਮੈਨੂੰ ਉਰੇ।
ਕੁਛ ਨਹੀਂ ਮਹਿੰਗਾ ਪੇ ਲੈਣੀ ਤਾਂ ਪੈਣੀ ਤੇ ਚੁੰਨੀਆਂ।
ਵਾਈਟ ਲਓ ਜੀ।
ਉਹ ਤੇ ਹੋਰ ਰੰਗ ਦਿਖਾਈ ਤਾਂ ਡਾਰਕ ਜੇ।
ਇਹਦੇ 'ਚ ਉਹ ਲੀਲਨ ਵਾਲੇ 'ਚ ਕਹਿ ਰਹੇ ਹੋ?
ਹਾਂ,
ਲਓ ਜੀ, ਇਹਦੇ 'ਚ
ਰੰਗ ਤਾਂ ਵੀ ਨਹੀਂ ਮਾੜਾ।
ਰੈੱਡ ਹੈ ਜੀ, ਬਲੈਕ ਮਿਲ ਜੂ, ਇੱਕ ਰੈੱਡ ਚਾਰਟ ਦੇਣਾ ਜੀ, ਚਾਰਟ ਦੇਣਾ ਜੀ ਰੈੱਡ 'ਚ,
ਹਾਂ ਦੇਖਿਓ ਤਾਂ।
ਇਹ ਵੀ ਠੀਕ ਆ, ਹੁਣ ਮੈਂ ਕਿਆ ਕਹਿ ਸਕਦਾ ਨੂੰ।
ਗ੍ਰੇ ਕਲਰ।
ਇੰਨੀਆਂ ਇੱਕ ਸਿਰਫ ਦੋ ਚੁੰਨੀਆਂ ਲੈਣ ਵਾਸਤੇ ਰੁਕੀ ਤੂੰ ਵੀ ਹਰੀ ਵਾਲੀ ਭਾਬੀ ਵਾਸਤੇ ਤੂੰ।
ਨਹੀਂ, ਆ ਮੇਰੀ ਯਾਰ ਦੀਦੀ ਦੀ ਆਉਗੀ।
ਹੁਣ ਦੀਦੀ ਵੀ ਯਾਦ ਆ ਗਈ, ਹੁਣ ਦੀਦੀ ਵੀ ਯਾਦ ਆ ਗਈ, ਗਾਹਾਂ ਤੂੰ ਵੀ ਯਾਦ ਆ ਗਈ।
ਹਾਂ, ਫਿਰ ਕੀ ਹੋ ਗਿਆ, ਸਾਡੇ ਕੋਲ ਵੀ ਨਹੀਂ ਹੈਗੀ, ਸਾਡੇ ਕੋਲ ਹੈ ਨਹੀਂ।
ਹਾਂ ਤੁਹਾਡੇ ਕੋਲ ਹੈ ਕਿਆ ਇਹ? ਰੱਖਣ ਨੂੰ ਥਾਂ ਨੂੰ ਪਾਉਣ ਨੂੰ ਹੈ ਨਹੀਂ ਤੁਹਾਡੇ ਕੋਲ ਕੁਛ।
ਇਹ ਗ੍ਰੀਨ ਗ੍ਰੀਨ ਜੀ ਹੈ।
ਇਹ ਵੀ ਕਲਰ ਸੋਹਣਾ, ਮਹਿੰਦੀ ਕਲਰ ਹੈ ਜੀ ਇਹ। ਬਲੈਕ ਲੈਣਾ, ਬਲੈਕ ਵੀ ਹੈ ਜੀ।
ਬਲੈਕ ਤਾਂ ਮੈਂ ਲੈ ਲਿਆ ਅੱਗੇ,
ਆਹ ਵੀ ਕਲਰ ਹੈਗਾ ਤੇਰੇ ਕੋਲ, ਸੂਟ ਆ ਇਹੋ ਜਿਹਾ, ਪਤਾ ਨਹੀਂ ਚੁੰਨੀ ਓ ਆ, ਪਤਾ ਨਹੀਂ ਹੁਣ ਮੇਰੇ ਤਾਂ ਦਿਮਾਗ 'ਚ ਹੈ।
ਚੁੰਨੀ ਨਹੀਂ ਹੈਗੀ। ਆ ਬਸ ਕਰ ਦੇ ਵੀਰੇ।
ਠੀਕ ਹੈ ਜੀ।
ਸਤਨਾਮ ਵਾਹਿਗੁਰੂ। ਕਿੰਨੀਆਂ ਚੁੰਨੀਆਂ ਹੋ ਗਿਆ ਭਰਾ?
ਛੇ।
ਦੋ ਲੈਣ ਵਾਸਤੇ ਰੁਕੀ ਤੀ।
ਫਿਰ ਕੋਈ ਨਾ, ਮੈਂ ਆਪਣੇ ਬਾਰੇ ਵੀ ਸੋਚਿਆ ਦਰ ਦੀਦੀ ਬਾਰੇ ਵੀ।
ਹਾਂ ਬਾਹੀ ਸੋਚੀ ਜਾਣਾ ਤੁਸੀਂ। ਤੁਸੀਂ ਮੈਨੂੰ ਲੱਗਦਾ ਜੈਸਮੀਨ ਨੂੰ ਭੁੱਲ ਗਈ ਤੂੰ ਨਾ।
ਹਾਂ, ਤਾਂ ਜਾਸਮੀਨ ਦੀ ਜਠਾਣੀ ਵੀ ਆ, ਮੇਰੀ ਕੁੜੀ ਦੂਜੀ ਵੀ ਆ ਤੇ
ਹਾਂ
ਬਲੌਗ ਬਣਾਉਂਦੇ ਆ
ਸੱਸ ਵੀ ਆ ਮੇਰੀ ਭੈਣ ਜੀ।
ਹਾਂ
Blogger uncle.
ਹਾਂ, ਬਲੌਗਰ ਆ ਜੀ ਅਸੀਂ।
ਹਾਂ ਧੰਨ ਬਾਬਾ ਦੀਪ ਸਿੰਘ ਜੀ ਮਹਾਰਾਜ, ਸਮੱਤ ਬਖਸ਼ਿਓ ਸਾਨੂੰ।
ਵਾਹਿਗੁਰੂ
ਨਹੀਂ, ਅੰਕਲ ਦੀ ਤਾਂ ਵੀਡੀਓ ਅਸੀਂ ਬਣਾਈ ਹੋਈ ਆ, ਤੈਨੂੰ ਨਹੀਂ ਪਤਾ।
ਧੰਨ ਵਾਹਿਗੁਰੂ, ਧੰਨ ਵਾਹਿਗੁਰੂ, ਧੰਨਵਾਦ।
ਉਹ ਤਾਂ ਹੀ ਇਹ ਪੁੱਛਦੇ ਤੇ ਮੈਨੂੰ, ਉਹ ਕਹਿੰਦੇ ਅੰਕਲ ਤਾਂ ਹੈ ਨਹੀਂ ਉਹ। ਕੁਛ ਇਹਨਾਂ ਨੇ ਹੁਣ ਦੁਕਾਨ ਦੀ ਤਰੱਕੀ ਵੀ ਕਰ ਲਈ।
ਚਾ ਵਧੀਆ ਮਹਾਰਾਜ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ ਇਹਨਾਂ ਨੂੰ, ਵਧੀਆ ਗਾਹਕੀ ਹੋਵੇ ਇਹਨਾਂ ਦੀ।
ਹੂੰ
ਆਹ ਤਾਂ ਨਹੀਂ ਕਰਨੀ, ਕੀ ਕਰਨੀ?
ਇਹ ਵਾਲੀ ਕਰਨੀ ਆ। ਇਹਦੇ ਨਾਲੋਂ ਜ਼ਿਆਦਾ ਮੈਨੂੰ ਸੌਫਟ ਕੱਪੜਾ ਲੱਗਿਆ ਵੀ।
ਉਹ ਉਹ ਫੁਲਕਾਰੀ ਪਈ ਹੈ ਸਾਹਮਣੇ, ਉਹ ਮੈਂ ਵੀ ਫਿਰਦਾ ਜੀ ਵਿੱਚ।
ਉਹ ਪਾਕਿਸਤਾਨੀ ਹੈ ਜੀ।
ਅੱਛਾ, ਪਾਕਿਸਤਾਨ ਵਿਆਹ ਨੂੰ ਉੱਥੇ ਤਾਂ ਤੁਸੀਂ ਤਾਂ ਲੱਤੀ ਹੀ ਨਹੀਂ ਹੈਗੀਆਂ।
ਦਵਾਉਣ ਲੱਗੇ ਵਿਆਹ ਨੂੰ।
ਅੰਕਲ ਜੀ, ਫੁੱਲ ਵੈਲ ਬੰਦੇ ਕਿ ਰੂਬੀ ਆ?
ਇਹ ਫੁੱਲ ਉਹ ਰੂਬੀਆ ਬਣਦੇ ਤੇ ਜ਼ਿਆਦਾਤਰ।
ਰੂਬੀ ਫੁੱਲ ਵੈਲ ਲੈਣਾ ਰਹਿਣ ਦੇ ਜੀ।
ਕਿਆ ਰੇਟ ਆ ਫੁਲਕਾਰੀਆਂ ਦਾ ਇਹਨਾਂ ਦਾ?
ਇਹ ਸਾਢੇ ਚਾਰ ਸੌ ਰੁਪਏ ਦੀ ਹੈ ਜੀ।
ਅੱਛਾ, ਸਾਢੇ ਚਾਰ ਸੌ ਦੀ ਹੈ, ਪਾਕਿਸਤਾਨੀ ਹੈ।
ਕਾਰੀ ਇਹ ਪਾਕਿਸਤਾਨੀ ਹੈ ਜੀ।
ਚਲੋ ਇਹ ਤਾਂ ਹੁਣ ਪਤਾ ਨਹੀਂ ਭਰਾਵਾ ਸਾਨੂੰ।
ਆਹ ਦੇਖੋ ਜੀ, ਆਹੀ ਕਰਨਾ, ਦੇਖ ਲਓ ਵੀ ਕੋਈ
ਹਾਂ,
ਹਾਂ
ਵੀ ਵੱਧ ਤਾਂ ਨਹੀਂ ਮੈਂ ਪਤਾ, ਉਹ ਦੇਖ ਲਓ ਆਪਣਾ।
ਨਹੀਂ ਨਹੀਂ ਨਹੀਂ, ਠੀਕ ਹੈ।
ਠੀਕ ਹੈ ਜੀ, ਆਹ ਚਾਰੇ ਕਰਨੇ ਆ, ਉਹ ਤਾਂ ਨਹੀਂ ਕਰਨਾ।
ਨਾ, ਉਹ ਵੀ ਕਰਨੇ ਆ, ਮੈਂ ਤੈਨੂੰ ਕਹੀ ਤਾਂ ਜਾਨੀ ਆ।
ਅੱਛਾ, ਠੀਕ ਹੈ ਜੀ।
ਹੁਣ ਤਾਂ ਰੁਕੇ ਤੇ ਮੇਨ ਬੰਦੇ ਨੂੰ ਲੈਣ ਨੂੰ, ਅਸੀਂ ਤਾਂ ਨਾਲ ਆਟਾ ਪੜੇਠਾ ਲਾ ਲਿਆ।
ਚਲੋ ਹੂੰ ਠੀਕ ਹੈ ਜੀ, ਹੁਣ ਬਿੱਲ ਦੇ ਕੇ ਆ ਜੂਗੀ।
ਬਾਰਾਂ ਸੌ ਰੁਪਏ ਬਾਰਾਂ ਸੌ ਦੇਖੋ ਜੀ, ਆਹ ਢਾਈ ਢਾਈ ਸੌ ਵਾਲੇ
ਬਿੱਲ ਬਿੱਲ ਦੇ ਕੇ ਨਾ ਪੈਸੇ
ਅਹ ਤੁਸੀਂ ਜਾਨ ਭੱਜੋ ਹੁਣ ਵੀਰੇ, ਗੂਗਲ ਪੇ ਕਰਨਾ ਪੈ ਜੂਗਾ।
ਮੈਂ ਚੱਲਿਆ ਜੀ, ਮੈਨੂੰ ਲੋੜ ਨਹੀਂ।
ਦੇਖੋ ਜੀ, ਆਹ ਦੇਖ ਲਓ ਜੀ, ਢਾਈ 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 ਸੌ ਹੋ ਗਈ, ਪੰਜ ਸੌ ਰੁਪਏ।
ਮੈਂ ਸੂਟਾਂ ਵਾਲੀ ਨੂੰ ਕਰਿਆ ਜੀ ਇਹਦੀ।
ਠੀਕ ਹੈ ਜੀ।
ਓ
ਆਹ ਦੋ ਆਹ ਦੋ ਦੋ ਸੌ ਵਾਲੇ ਹੋ ਗਏ, ਆਹ ਛੇ ਸੌ ਹੋ ਗਏ ਜੀ, ਆਹ ਸੌ ਵਾਲਾ, ਠੀਕ ਹੈ ਜੀ।
ਵਾਹਿਗੁਰੂ ਸਤਿਨਾਮ।
ਹਾਂਜੀ,
ਆ ਕਰ ਦੋ ਫਿਰ।
ਠੀਕ ਹੈ, ਮੈਂ ਤਾਂ ਸੂਟਾਂ ਵਾਲੇ ਨੂੰ ਕਰਕੇ ਨਹੀਂ ਆਇਆ ਤੇਰਾ ਚੌਦਾਂ ਸੌ ਰੁਪਇਆ
ਦਿਖਾ ਕੇ ਜੀ ਤੁਹਾਡਾ ਐਂ ਆ ਵੀ ਅਗਲੇ ਨੂੰ ਵੀ ਨਾ ਰਹੇ ਦਿਲ ਧੜਕਿਆ।
ਹੈ ਨਹੀਂ ਮੇਰੇ ਕੋਲ, ਮੇਰੇ ਕੋਲ ਸਿਰਫ ਹੈਗਾ ਉਹ ਨਹੀਂ ਮੈਂ ਦੇਣੀ।
ਡੈਡੀ ਨੇ ਦਿੱਤੇ ਤੈਨੂੰ। ਮੈਂ ਦੇ ਉਹੀ ਉਹਦੇ ਉਹੀ ਦੇਣੇ ਪੈਣੇ ਹੁਣ ਤਾਂ।
ਨਹੀਂ ਦੇਣੀ।
ਰੀਤ ਕਹ ਦੇ ਦੇ ਮੰਮਾ, ਕਹ ਮੰਮਾ ਦੇ ਦੇਗਾ। ਹਾਂ ਦੇ ਦੇ, ਛੇਤੀ ਕਰ, ਮੈਂ ਨਹੀਂ ਤੈਨੂੰ ਰੋਕਿਆ ਔਰ ਤੂੰ ਆਪ ਰੁਕੀ ਆ।
ਕੀ
ਚੱਲ ਛੇਤੀ ਕਰ, ਚੱਲ ਚੱਲੀਏ।
ਹੱਟ ਗਿਆ
ਆ ਆ ਵੀ ਖੋਲੇ ਲਿਆ, ਦੇ ਦੇ ਮੈਨੂੰ, ਦੇ ਦੇ। ਹਾਂ ਉਹਨੂੰ ਦੇ ਦੇ, ਕਹਿੰਦੀ ਉਹਨੂੰ ਦੇ ਦੋ। ਲੈ ਫੜੋ ਜੀ, ਫੜੋ ਜੀ, ਛੇਤੀ ਕਰੋ, ਛੇਤੀ ਕਰ। ਮੇਰੇ ਕਹਿੰਦੀ ਟੱਡੀ ਟੱਡੀ ਨਾ ਜਾਗ, ਜਿਹੜੇ ਲੁਕੋ ਲੁਕੋ ਰੱਖੇ ਪਏ ਕੱਢੀ ਤੇ ਹੁੰਦੇ ਆ ਉਹ।
ਪਤਾ ਨੀ ਕਿਹੜੇ ਲਕੋ ਲਕੋ ਕੇ ਕਿਹੜੀ ਫੈਕਟਰੀ 'ਚ ਰੱਖੇ ਹੋਏ ਨੇ, ਮੈਨੂੰ ਵੀ ਦੱਸ ਦੋ।
ਛੇਤੀ ਕੱਢ, ਛੇਤੀ। ਪਰਸ ਕਰਨ ਲੁਕਾਉਂਦੀ ਹੁਣ ਤੈਨੂੰ ਟੇਢਾ ਕਰਦੇ।
ਬਟੂਆ ਦੇ ਦਿਓ ਮੈਨੂੰ ਆਪਣਾ।
ਮੇਰੇ ਵਾਲਾ ਤਾਂ ਖਾਲੀ ਆ।
ਚੱਲ ਸਬਸਕ੍ਰਾਈਬ ਕਰ ਦੇਣੇ, ਤੁਹਾਡਾ ਇੱਕ ਚੈਨਲ ਹੋਰ ਬਾਜੂ।
ਲੈ ਆ ਸਬਸਕ੍ਰਾਈਬ ਹੋ ਗਿਆ,
ਉਹ ਸਬਸਕ੍ਰਾਈਬ ਤਾਂ ਹੋ ਗਿਆ ਇਹਦੇ ਚ ਹੁਣ ਬਸ ਸਿਰਫ ਤੁਸੀਂ ਐਸ ਯੂ ਕੇ ਐਚ ਇੱਥੇ ਆ ਜਾਣਾ।
ਹੁਣ ਮੈਨੂੰ ਦੇ ਦਿਓ ਫਿਰ ਪੈਸੇ।
ਸੁੱਖੋ ਭੈਣ ਜੀ ਮਾਹਲਾਂ ਵਾਲੇ ਕਿੱਥੇ ਗਿਆ
ਨਹੀਂ ਨਹੀਂ,
ਉਹ ਯਾਰ?
ਮਾਰਨਾ ਪੈਣਾ search.
S U K H O ਉਹ ਕਰ ਦੋ ਅੱਗੇ। ਹੂੰ ਉਹ ਯਾਰ ਆ ਪਿਆ, ਆ ਗਿਆ।
ਆਈ ਨਹੀਂ ਰਿਹਾ।
ਉਹ ਹੋਰ ਦੱਬਦਾ ਯਾਰ ਬਟਨ, ਮੈਂ ਗਲਤੀ ਨਾਲ ਪਿੱਛੇ ਕਰ ਲੈ ਇੱਕ ਵਾਰ।
ਖੜ ਜਾ, ਖੜ ਜਾ, ਉਹ ਫੇਰ ਦੱਬ ਹੋਣਾ ਜੀ।
ਹੂੰ
ਚਲੋ ਫੜੋ।
ਹੂੰ S U K H O
ਜ਼ਰੂਰੀ
ਸਹੀ ਉਹ ਦੱਬ ਹੋਇਆ ਹੁਣ।
ਨਹੀਂ,
ਆ ਪਿਆ ਸਭ ਤੋਂ ਥੱਲੇ ਆ ਗਿਆ। ਲੈ ਭਾਈ, ਇਹਦੇ ਚ ਹੁਣ ਅਸੀਂ ਆ ਜਾਣਾ ਖੁੱਲ ਕੇ। ਲੈ ਬੈਠਾ ਸਾਹਮਣੇ ਮੈਂ। ਚਲ ਤੂੰ ਪੈਸੇ ਦੇ ਉਹਨੇ, ਜੇ ਚੈਨਲ ਸਬਸਕ੍ਰਾਈਬ ਕਰ ਲਿਆ ਫੇਰ ਕਿਆ ਉਹਨੂੰ ਪੈਸੇ ਨਹੀਂ ਦੇਣੇ?
ਇਹ ਛੇਤੀ ਕਰੋ।
ਨਾ ਨਾ ਦੇ। ਠੀਕ ਆ ਜੀ, ਮਿਲਦੇ ਤੁਹਾਨੂੰ ਗਾਹਾਂ ਚੱਲ ਕੇ। ਹੁਣ ਦੇਣੇ ਦੇ, ਨਹੀਂ ਚੁੰਨੀਆਂ ਛੱਡ ਦੇ। ਭਾਬੀ ਦੇ ਚੁੰਨੀਆਂ ਦੇ ਪੈਸੇ ਮੈਂ ਦੇ ਦੂੰਗਾ। ਠੀਕ ਹੈ ਜੀ, ਠੀਕ।
ਚੱਲ ਉਹਨਾਂ ਦੇ ਹੀ ਜਾਓ, ਗੱਲ ਖਤਮ ਕਰੋ।
ਪਹੁੰਚ ਗਿਆ ਜੀ ਮਾਣੇ ਮਾਜਰੇ। ਪਹਿਲਾਂ ਤਾਂ ਆਪਾਂ ਇੱਥੇ ਲਾਉਂਦੇ ਹੱਥ, ਉਹ ਤੋਂ ਬਾਅਦ ਚੱਲਦੇ ਆ ਅੰਦਰ। ਆਏ ਤੇ ਸੀ ਹੁਣ ਨਿੰਦੂ ਦੀ ਖਬਰ ਲੈਣੀ ਤੀ।
ਵਾਹ ਜੀ, ਪ੍ਰਾਹੁਣਾ ਜੀ ਨੂੰ welcome, ਜੀ ਆਇਆਂ ਨੂੰ। ਤੇ ਹੋਰ ਸੁਣਾਓ ਜੀ, ਠੀਕ ਠਾਕ ਆ? ਸਾਡੇ ਮਾਸੜ ਜੀ ਕਿਵੇਂ ਆ? ਤੁਸੀਂ ਪਹਿਲਾਂ ਉਹਨਾਂ ਦਾ ਹਾਲ ਵੀ ਦੱਸ ਦਿਓ ਸਾਨੂੰ।
ਉੱਥੇ ਮੈਂ ਭਾਂਬਰੀ ਵਾਲੇ ਸਾਰੇ ਠੀਕ ਠਾਕ ਆ ਜੀ, ਚੜ੍ਹਦੀ ਕਲਾ ਚ ਐਨ।
ਠੀਕ ਠਾਕ ਹੈ ਜੀ? ਚਲੋ, ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ ਸਾਰਿਆਂ ਨੂੰ।
ਹਾਂ,
ਤੇ welcome ਆ ਜੀ ਤੁਹਾਡਾ ਸਾਡੇ ਛੋਟੀ ਫੈਮਿਲੀ ਵਿੱਚ।
ਛੋਟੀ ਜਿਹੀ ਫੈਮਿਲੀ ਨਹੀਂ, ਹੁਣ ਤਾਂ ਮਹਾਰਾਜ ਦੀ ਕਿਰਪਾ ਨਾਲ ਬੜੀ ਹੋ ਗਈ।
ਨਹੀਂ ਹੁਣ, ਹਾਂ ਚਲੋ ਬੜੀ ਹੋ।
ਹਾਂ,
ਬੀਬੀ ਕਿੱਥੇ ਗਈ ਆ? ਦੁੱਧ ਲੈਣ ਗਈ ਹੈ ਬੀਬੀ।
ਸਤਿ ਸ੍ਰੀ ਅਕਾਲ ਪੁੱਤ। ਹਾਂ, ਸਤਿ ਸ੍ਰੀ ਅਕਾਲ।
ਮੈਨੂੰ ਤਾਂ ਨਾ ਇਹਦੇ ਬਿਨਾਂ ਨੀਂਦ ਬਹੁਤ ਔਖੀ ਆਉਂਦੀ ਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸ਼ੁਕਰ
ਹਾਏ
ਪਹਿਲਾਂ ਇਹਦੇ ਹੌਸਲੇ 'ਚ ਢੂਹੀ ਨਹੀਂ ਤੀ ਦੁਖਦੀ, ਹੁਣ ਮੇਰੀ ਢੂਹੀ ਬਹੁਤ ਦੁਖਦੀ, ਉੱਠ ਨਹੀਂ ਹੁੰਦਾ।
ਹੁਣ ਇਹ ਵੀ ਉੱਠਦਾ। ਹੋਰ ਮਾਸੜ ਜੀ ਠੀਕ ਨੇ?
ਇਹ ਦਵਾਈ ਕਰਕੇ ਆ, ਦੁੱਧ ਪਿਲਾਈ ਜਾਂਦੇ ਆ ਹੁਣ।
ਭਾਬੀ, ਹਾਂ ਭਾਬੀ ਵੀਰ ਜੀ
ਓਏ ਓਏ,
ਐ ਸਭ ਠੀਕ ਠਾਕ। ਲੋ ਦੇਖ ਲਾ ਕਿੰਨੀ ਪਾਈ ਆ ਮਾਂ ਨੇ ਇੱਕ ਅੱਕ 'ਚ।
ਮੰਮੀ ਨੇ ਮੰਮੀ ਨੇ ਪਾਈ ਅੱਜ। ਮੇਰੇ ਤਾਂ ਨੌ ਜਿਹਾ, ਮੈਂ ਕਿਹਾ ਮੈਂ ਕਾਹਨੂੰ ਪਾਉਣੀ।
ਦਾਦੀ ਨੇ ਭਾਈ ਅਗਲੇ ਦਿਨ ਤੇਰੇ ਵਾਂਗ ਜਗਣਾ ਤੈਂ ਪਹਿਲੀ ਵਾਰ ਰੀਤ ਦੀ ਅੱਖਾਂ ਲਪੇੜੀਆਂ ਤੇ ਤਾਂ ਜਮੀ ਬਾਹਰ ਤੇ ਲਪੇੜਤੀਆਂ ਦੀਆਂ।
ਕਹਿੰਦੀ ਸ਼ੁਰੂ ਕਰੀ ਤਾਂ ਹੀ ਅੱਖਾਂ ਆਉਣਗੀਆਂ।
ਹਾਂ,
ਭਾਈ ਇਹ ਤਾਂ ਨਾ ਮੇਰੇ ਕਾਲਜੇ ਨਾਲ ਲੱਗ ਜਾ ਕਰ ਹੈਨਾ।
ਇਹ ਸੁੱਤਾ ਹੀ ਪਿਆ ਉਹ। ਅੰਗਦ, ਅੰਗਤ ਕਿ ਅੰਗਦ?
ਇਹ ਦਵਾਈ ਜਿਹੜੀ ਦਿੰਦੇ ਆ ਨਾ ਉਹਦਾ ਅਸਰ ਆ।
ਅੰਗਦ,
ਅੰਗਤ। ਓਏ ਆਏ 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 ਆਏ, ਇਹ ਬੈਗ ਬਾਚੀਆਂ ਨੇ ਇੰਦਾ ਵਿੱਦਿਆ ਜਾਣਾ ਕੁੱਕਾ।
ਅੰਗਦ, ਅੰਗਦ
ਓਏ, ਕਿਸੇ ਦਾ ਫੁੱਫੜ ਆ ਗਿਆ, ਕਿਸੇ ਦੀ ਬੂਜੀ ਆ ਗਈ।
ਹੈ ਜੀ ਇਹ ਕੁੱਤੀ ਆ ਗਈ।
ਉਹ ਗਿਆ
ਤੂੰ ਵੀ ਬੁਲਾ ਦੇ ਭਾਈ ਸੱਸ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਅੱਛਾ ਵੀ ਬਾਤ ਮਿਲਦੀ ਆ।
ਹਾਂ, ਫਿਰ ਬਾਜੀਗਰਾਂ ਵਾਂਗ ਗਲੋਟ ਨਹੀਂ ਖਾਧੀ ਤੀ ਕਿੱਕਣਾ ਹੁਣ।
ਨਹੀਂ ਜੀ, ਹੁਣ ਤਾਂ ਠੀਕ ਆ ਵੈਸੇ।
ਹੂੰ
ਹਾਂ, ਕਿੱਕਣਾ ਕਿਆ ਹੋ ਗਿਆ ਤਾਂ?
ਨੀਚੇ ਵੱਜੇ, ਟੋਹੀਆਂ ਵੱਜੀ ਤੀ।
ਕਿੱਥੇ ਤੇ ਗਿਰਿਆ?
ਅੱਧੀ ਦੇ ਕੋਠੇ ਤੇ ਹੀ।
ਕਿਹੜੇ ਕੋਠੇ ਦਾ? ਇਹ ਦੱਸਦਾ ਤਾਂ ਜਿਹੜਾ ਬਹੁਤ ਸ਼ਾਬਾਸ਼ੀ ਵਾਲਾ ਕੰਮ।
ਵੀ ਹਾਂ ਵੀ ਕੋਈ ਹੋਇਆ ਹੀ ਨਹੀਂ, ਕੋਈ ਚੱਕਰ ਨਹੀਂ। ਲੈ ਵੀ ਮੈਂ ਕੰਧ ਪਰ ਛਾਲ ਮਾਰੀ ਆ।
ਇਹ ਬੜੀ ਤਰੱਕੀ ਕਰੀ ਆ।
ਅਸਲਾ ਤੇਰੀ ਭੂਆ ਦਾ ਤੇਰੇ ਦਾ ਦਿਲ ਘਟੀ ਜਾਂਦਾ ਤੇ ਉਦਣ ਦੀ ਉਹ ਕਹੀ ਜਾਂਦੀ, ਕਹਿੰਦੀ ਮੁੰਡੇ ਤੇ ਸੱਟਾਂ ਲੱਗੀਆਂ, ਮੁੰਡੇ ਤੇ ਸੱਟਾਂ ਲੱਗੀਆਂ। ਭੂਆ ਨੂੰ ਤਾਂ ਮਿਲਣਾ ਵੀ ਨੂੰ।
ਖਬਰ ਲੈਣ ਆਏ ਸੀ ਤੇਰੀ, ਮੈਨੂੰ ਇਹਦੇ ਬਹੁਤ ਭੁੱਲ ਜਾਂਦੀ ਆ ਮੈਂ।
ਉਹ ਦੇਖਿਓ ਸੈਨੀਟਾਈਜ਼ਰ ਨੂੰ ਪਤਾ। ਹਾਂ ਕਰ ਲਾ ਪੁੱਤ, ਲਾ ਲਾ।
ਮੈਂ ਵੀ ਲਾਇਆ ਸੈਨੀਟਾਈਜ਼ਰ, ਉਹਨੇ ਵੀ ਲਾਉਣਾ।
ਇਹ ਤਾਂ ਨਾ ਜਿਹੜਾ ਹੀਟਰ ਚਲਾਇਆ ਵਾ, ਇਹ ਤਾਂ ਬਹੁਤ ਕਮੈਂਟ ਆਇਆ ਵੀ ਪਾਣੀ ਰੱਖਿਓ ਇਹਦੇ ਕੋਲ ਥੋੜ੍ਹਾ ਜਿਹਾ ਤਸਲਾ ਜਿਹਾ ਕਾਸੇ 'ਚ ਵੀ ਵੀ ਇਹਦੇ ਨਾਲ ਪਾਣੀ ਰੱਖਿਓ ਤਾਂ ਬੱਚਿਆਂ ਨੂੰ ਕੋਈ ਇਫੈਕਟ ਨਹੀਂ ਹੁੰਦਾ ਇਹਦੀ ਗਰਮਾਇਸ਼ ਨਾਲ।
ਫਿਰ ਉਹ ਰੱਖੋ, ਬੰਦ ਕਰ ਦਿਓ ਇਹਨੂੰ।
ਕਰ ਹੁੰਦਾ ਮੈਂ ਬੰਦੇ ਕਰ ਦਿੰਦੀ ਹਾਂ, ਥੋੜਾ ਚਿਰ ਚਲਾ ਲਿਓ, ਅੰਦਰ ਗਰਮੈਸ਼ ਹੁੰਦੀ ਹੈ ਜੀ।
ਹਾਂ।
ਠੀਕ ਆ, ਹੱਥ ਵੀ ਠੰਡੇ ਨਹੀਂ ਹੈਗੇ।
ਓਏ ਬੂਬੇ,
ਮੈਨੂੰ ਹੱਥ ਲਾ ਦੇ, ਦੇਖੀ, ਲਾ ਦੇ ਲਾ ਦੇ ਲਾ ਦੇ ਲਾ ਦੇ।
ਓਏ ਬੂਬੂ ਉੱਠ ਖੜ।
ਬੀਬੀ ਸਤਿ ਸ੍ਰੀ ਅਕਾਲ।
ਇਹ ਨਾਨੀ ਏ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਬੀਬੀ ਸਤਿ ਸ੍ਰੀ ਅਕਾਲ।
ਬੀਬੀ ਆ ਪੁੱਤ ਤੈਨੂੰ ਤੇਰਾ ਮੈਂ ਲੈ ਜਾਣਾ।
ਹਾਏ ਹਾਏ।
ਲੈ ਜਾ, ਤੇਰਾ ਹੀ ਹੈ, ਤੇਰਾ ਹੀ ਹੈ।
ਨਹੀਂ ਹਾਏ, ਹਾਂ ਮੈਂ ਲੱਗਿਆ ਤਾਂ ਕਹਿਣ ਵੀ ਜਵਾਈ ਕੋਈ ਹੋ ਗਿਆ।
ਜੇ ਜਵਾਈ ਨੇ ਨੀ ਸਿਰ ਨੀਵਾਂ ਕਰਿਆ ਤਾਂ ਸੱਸ ਤਾਂ ਹੁਣ ਕਰੇ ਸਕਦੀ ਹੈ, ਉੱਪਰ ਨੂੰ ਚੜ ਕੇ ਅੱਡੀਆਂ ਪਿਆਰ ਦੇ ਸਕਦੀ ਹੈ।
ਓਹੋ ਬੀਬੀ, ਮੈਂ ਵੀਡੀਓ ਬਣਾਉਣ ਚ ਮਗਨ ਹੋਇਆ ਵਾ। ਲੈ ਇੱਧਰ ਦੇਖ ਲੈ, ਲੈ ਲੈ।
ਮੈਂ ਸੌਣ ਜਾਣਾ ਇਹਦੇ ਨਾਲ, ਜਿਹੜੇ ਹਿਸਾਬ ਨਾਲ ਮੈਨੂੰ ਜੱਫੀ ਪਾਈ ਵੀ ਇਹਨੂੰ। ਨਿੰਦੂ ਮੈਂ ਇਹਨੂੰ ਲੈ ਜਾ।
ਅਸੀਂ ਗੱਡੀ ਵਿੱਚ ਆਏ ਹਾਂ।
ਆ ਤਿਆਰ ਆ।
ਹਾਂ, ਅਸੀਂ ਉੱਥੇ ਜਾ ਭਾਂਬਰੀ ਜਾ ਕੇ ਆਏ ਬੀਬੀ।
ਹਾਂ ਲੈ ਲਓ।
ਹਾਂ ਭਾਂਬੜ
ਇਹਨੂੰ ਜ਼ੁਕਾਮ ਹੋਇਆ ਪਿਆ ਪੁੱਤ, ਥੋੜਾ ਜਿਹਾ ਦੂਰ ਰਹੀ ਥੋੜੀ, ਮੂੰਹ ਦੀ ਭਾਫ ਨਾ ਦੇਈ।
ਤੂੰ। ਹਾਂ, ਇਹ ਤਾਂ ਦੂਰ ਰਹਿਣਾ ਪੁੱਤ। ਜੇ ਕਿ ਬੁਖਾਰ ਜਾਂ ਕੋਈ ਜ਼ੁਕਾਮ,
ਅੱਛਾ ਆਪਣੀ
ਮੇਰੇ ਕਿੱਧਰ ਆ ਜਾ।
ਜੇ ਖੰਘ ਤਾਂ ਨਾ ਇਹ ਤੇ ਇਹ ਛੋਟਾ ਜਿਹਾ ਫੁੱਲ ਆ ਪੁੱਤ, ਇਹਨੂੰ ਤਾਂ ਜਦੇ ਫੜ ਲੈਣਾ ਇਹਨੇ।
ਇਹ ਕੀਟਾਣੂ ਜ਼ੁਕਾਮ ਤੇ ਛੇਤੀ ਕੁਛ ਨਾ। ਜ਼ੁਕਾਮ ਤਾਂ ਵੈਸੇ ਵੀ ਜਾਂ ਇੱਕ ਨੂੰ ਹੋਵੇ ਵੱਧ,
ਲੈ ਲਾ ਆ ਕੰਨ ਇੱਕ ਕਿਆ
ਹਾਂ, ਇਹਦੀ ਵੀ ਸੁਣ ਲਓ। ਹੱਥ ਨਹੀਂ ਕਹਿੰਦੀ ਲਾਉਂਦਾ ਉਹ
ਹੱਥ ਨਹੀਂ ਦੁਖਦਾ, ਸਮਝੋ ਗੱਲ ਨੂੰ।
ਹੈ।
ਉਹਦੇ ਸੱਟ ਵੱਜੀ ਹੋਈ ਤੀ ਉਹਦੇ, ਉਹ ਜ਼ਿਆਦਾ ਨੀਦੂ ਦਾ ਕਰਦੀ ਆ
ਉਹਨੂੰ ਵੀ ਆਇਆ ਵੀ ਕਿੱਥੇ ਕਿੱਥੇ ਵੱਜੀ ਦੀ ਵੀਰ ਜੀ ਤੇ ਸੱਟ? ਹਾਂ
ਇੱਕ ਉੱਪਰ ਨੂੰ ਦਿਖਾ ਦੇ ਠੋਡੀ ਥੱਲੇ।
ਇਹ ਵੀ ਉਹਦਾ ਕਰਦਾ ਏ।
ਹਾਂ
ਇਹ ਕਹਿੰਦਾ ਮੈਂ ਕਿਆ ਕਰਨਾ ਉਰੇ ਰਹਿ ਕੇ, ਉੱਥੇ ਤਾਂ ਕੋਲੇ ਰਹਿ।
ਹਾਂ ਹਾਂ।
ਕਹਿੰਦਾ ਝੋਲੇ ਨਾਲ ਕੱਪੜੇ ਪਾ ਕੇ ਰੋਪੜ ਜਾ ਵੜਨਾ, ਮੈਂ ਨਹੀਂ ਉਰੇ ਅਟਕਣਾ। ਕਹਿੰਦਾ ਤੁਸੀਂ ਇਹਦਾ ਪਿਆਰ ਕਰਦੇ।
ਉਹ ਚੱਲ ਇਹਨੂੰ ਹੋ ਜਾ ਥੋੜਾ ਜਿਹਾ ਰਹਿਣਾ ਇੱਕ ਜਿਹੜਾ ਆਪਾਂ ਟੋਕ ਟਕਾਈ ਕਰਦੇ ਨਾ, ਜਵਾਕ ਨੂੰ ਹੋ ਵੀ ਜਾਂਦਾ ਥੋੜਾ ਜਿਹਾ।
ਥੋੜਾ ਜਿਹਾ ਹੋਰ। ਨਹੀਂ ਉਹ ਜ਼ੁਕਾਮ
ਮੈਂ ਕਿਹਾ ਨਹੀਂ ਪੁੱਤ, ਮੈਂ ਕਿਹਾ ਤੈਨੂੰ ਤਾਂ ਮੈਂ ਰੱਖਣਾ, ਤੂੰ ਹੀ ਹੈ ਮੇਰਾ ਪੁੱਤ।
ਨਹੀਂ, ਜ਼ੁਕਾਮ ਨਾ
ਹਾਂ
ਹਾਂ,
ਛੇਤੀ ਫੜਦਾ, ਉਹ ਤਾਂ ਬੜੇ ਨੂੰ ਫੜ ਲੈਂਦਾ,
ਹਾਂ, ਉਹ ਚਲੋ ਤਾਂ ਇਨਫੈਕਸ਼ਨ ਆਪਾਂ ਨੇ ਧਿਆਨ ਰੱਖਣਾ ਉਹ ਗੱਲਾਂ ਦਾ, ਜਾਣੀ ਕੋਈ ਇਹ ਉਹਦਾ ਫਰਕ।
ਨਿਆਣੇ ਨੂੰ ਹੁੰਦਾ ਵੀ ਮੈਨੂੰ ਸ਼ਾਇਦ ਜਾਣ ਕੇ ਰੋਕਦੇ ਆ। ਨਿਆਣੇ ਨੂੰ ਹੁੰਦਾ, ਉਹਦੇ ਨਿਆਣੇ ਦੇ ਦਿਲ 'ਚ ਬਹਿ ਗਈ
ਹਾਂ,
ਪਰ ਆ ਜਿਹੜੀ ਨਿੱਕੀ ਜੀ ਜਾਨ ਆ, ਇਹਦੇ ਛੂਈਆਂ ਛਾਈਆਂ ਲੱਗਣੀਆਂ ਬਈ ਸਾਨੂੰ ਬਹੁਤ ਦੁੱਖ ਲੱਗਣਾ।
ਇਹ ਗੱਲ।
ਅੱਖਾਂ ਖੋਲੀ ਉਹਦੀਆਂ।
ਇਹ ਨਾ ਇਹ ਤਾਂ ਹੁਣ ਹਿੱਲਦਾ ਵੀ ਮੇਰੀ ਬੂਆ ਬੋਲਦੀ ਆ।
ਕਿੱਥੇ
ਓਏ ਹੋਏ ਮੇਰੀ ਗੁੱਗੀ, ਉੱਠ ਕੇ ਤਾਂ ਦਿਖਾ ਦਿਆ ਕਰ ਸਾਲਿਆ ਇਹਨਾਂ ਨੂੰ ਗੰਦਿਆ ਰਾਤ ਰੂਤ ਨਹੀਂ ਪਾਉਂਦਾ ਫਿਰ।
ਇਹਨੂੰ ਦੁੱਧ ਤਾਂ ਪੀ ਜਾਂਦਾ ਟਾਈਮ ਨਾਲ ਇਹ।
ਉਹ ਤਾਂ ਮੈਂ ਇਹਨਾਂ ਨੂੰ ਕਿਹਾ ਸੀ।
ਹਾਂਜੀ ਹਾਂਜੀ, ਉਦਣ ਉਦਣ ਬਹੁਤ ਔਖਾ ਲੱਗਿਆ ਜਿੱਦਣ ਤੁਸੀਂ ਗਏ ਛੱਡ ਕੇ।
ਹਾਂ,
ਹਾਂ,
ਉਦਣ ਨੀ ਪਤਾ ਨੀ ਭਾਈ ਤੇਰੀ ਆਵਾਜ਼ ਹੀ ਪਛਾਣਤੀ, ਉਦਣ ਨੀ ਪੀ ਗਿਆ ਇਹ, ਤੜਕੇ ਜਾ ਕੇ ਪੰਜ ਵਜੇ ਪਿਆ ਕਿਤੇ ਮਾੜਾ ਜਿਹਾ।
ਇਹ ਰਾਤ ਨੂੰ ਕਰਾਉਣਾ ਤਾਂ ਨਾ, ਮੈਂ ਤੁਹਾਨੂੰ ਕਹਿ ਕੇ ਤਾਂ ਗਈ ਸੀ ਵੀ ਜਗਰਾਤਾ ਰਾਤ ਨੂੰ ਕਰਾਇਆ ਕਰੂਗਾ।
ਉਦਣ ਜਮਾ ਹੀ ਨੀ ਪੈਰ ਪੈਣ ਲੱਗਣ ਦਿੱਤਾ।
ਚੱਲ ਹੁਣ ਟਿਕ ਜੇ
ਦਾਦੀ ਨੂੰ ਕਰਿਆ ਹੋਣਾ ਪੂਰਾ ਤੰਗ।
ਹੁਣ ਤਾਂ ਫਰਕ ਆ ਥੋੜਾ।
ਨਾ ਮੈਨੂੰ ਨਹੀਂ ਕਰਿਆ ਭਾਈ, ਆ ਕੋਲ ਬੈਠੀ ਹੈ, ਇਹ ਸਾਂਭ ਲੈਂਦੀ ਹੈ ਬੈਠ ਕੇ ਆਪਣਾ, ਚੁੱਪ ਕਰਾ ਲੈਂਦੀ ਹੈ।
ਦਾਦੀ ਦਾ ਬਾਗ ਵਾਸੇ। ਹਾਂ
ਮੈਂ ਤਾਂ ਚੁੱਪ
ਚੱਲ ਆਏ ਆ ਵੀ ਬੰਦਾ ਇੱਕ ਉੱਪਰ ਵਾਲਾ ਕਰ ਲੈਂਦਾ ਹੈ।
ਹੂੰ
ਮੈਂ ਪੈ ਜਾਂਦੀ ਹਾਂ, ਮੈਂ ਸਾਂਭ ਲੈਂਦੀ ਹਾਂ, ਨਾ ਸੰਤਾਉਂਦੀ ਹੈ।
ਤੁਸੀਂ ਠੀਕ ਹੋ ਐਨ? ਤੁਸੀਂ ਠੀਕ ਹੋ ਸਾਰੇ ਐਨ?
ਉਹ ਬੁੱਬੂ
ਇਹ ਬੁੱਗੀ ਜਮਾ ਤੇ ਇੰਨੀ ਕੀ ਹੋਈ ਵੀ ਆ। ਮੰਮੀ ਬੂਬੂ ਨਹੀਂ ਪਾਉਂਦੀ, ਕਤਾਈ ਹੋਣੀ ਆ ਮੰਮੀ ਦੀ।
ਹੁਣ ਫਰਕ ਤਾਂ ਪੈਣਾ ਹੀ ਹੈ।
ਆਹੋ,
ਉਹ ਤਾਂ ਇੱਕ ਮਿੰਟ ਨੀ ਬੋਲ।
ਚੂੜੀਆਂ ਜਿਹੀਆਂ ਭਰਦਾ ਮੱਥੇ 'ਤੇ, ਚੂੜੀਆਂ ਜਿਹੀਆਂ ਭਰਦਾ।
ਮੰਮੀ ਦੀ ਪੁੱਤ ਹੋਣੀ ਆ ਤੇਰੀ ਦੀ ਉਹ ਵਾਲੀ
ਪਹਿਲਾਂ ਉਹ ਵੀ ਮਾੜਾ ਜਿਹਾ ਸੋਜਾ ਜ਼ਿਆਦਾ ਹੁੰਦਾ ਹੀ ਹੈ ਨਿਆਣੇ ਨੂੰ,
ਹਾਂ ਹਾਂ ਹਾਂ,
ਨਾ ਲਾਲੀ ਜਿਹੀ ਵੀ ਅੱਖ ਤੇ।
ਤਿੱਖਾ ਜਿਹਾ ਹੋ ਗਿਆ,
ਆਹੀ ਹੈ ਮਾੜੀ ਜੀ ਹੁਣ ਬਸ।
ਮਾੜੀ ਜੀ ਹੈਗੀ ਹੈ।
ਹਾਂ, ਨਾਰੀਅਲ ਦਾ ਤੇਲ ਤਾਂ ਲਾਈ ਜਾਂਦੀ ਹੈ ਜਿੰਨੀ ਵਾਰੀ ਵੀ ਬਹੁਤ।
ਜਿਹੜੀ ਦਵਾਈ ਲੈ ਦ- ਭੇਜੀ ਤੀ, ਉਹ ਵੀ ਦੇਈ ਜਾਂਦੇ ਆ।
ਉਹ ਵੀ ਦਿੰਦੇ ਆ।
ਬਸ ਇਹਦਾ ਸਕਿਨ ਤੇ ਜਿਹੜੀ ਅਲਰਜੀ ਜੀ ਤੀ ਉਹ ਖਤਮ ਹੈ।
ਉਹਦਾ
ਹਾਂ, ਧੁੰਨ ਵੀ ਉਤਰ ਗਈ।
ਖਤਮ ਹੋ ਗਈ, ਉਹ ਬੰਦ ਕਰ ਦਿਓ, ਡਾਕਟਰ ਨੇ ਕਿਹਾ ਤਾਂ ਉਹ।
ਆਏ ਚਿੱਟੇ ਚਿੱਟੇ ਮੋਤੀ ਵਾਲੇ।
ਧੁੰਨ ਵੀ ਉਤਰ
ਉਹ ਚੱਲ ਇਹ ਤਾਂ ਦੁੱਧ ਨਾਲ ਹੋ ਜਾਂਦਾ ਥੋੜਾ ਥੋੜਾ।
ਧੁੰਨ
ਨਹੀਂ ਨਹੀਂ,
ਹਾਂ
ਧੁੰਨ ਉਤਰ ਗਈ।
ਉਹ ਨਾ ਇਹਦੇ ਇਹਦੇ ਇੱਕੋ ਲੱਤ ਸੀ, ਦੂਜੇ ਕੱਪੜੇ ਪਾ ਕੇ ਨਾ ਇਨਫੈਕਸ਼ਨ ਹੋਈ ਤੀ, ਉਹ ਦਵਾਈ ਉਹ ਤਾਂ ਲਾਈ ਤੀ ਡਾਕਟਰ ਨੇ।
ਹਾਂ ਹਾਂ, ਚੱਲ ਇੱਕ ਤਿੰਨ ਦਿਨ ਹੋ ਗਏ ਕਿ ਦੋ ਦਿਨ ਹੋ ਗਏ ਪਿਲਾਉਂਦੇ ਨੂੰ ਇਹਨੂੰ?
ਤਿੰਨ ਕਦ ਉਤਰੀ?
ਅੱਜ ਅੱਜ ਸ਼ਾਮ ਨੂੰ ਦਿੰਦੇ ਨੇ।
ਕੱਲ ਸ਼ਾਮ ਨੂੰ ਦੇਣ ਲੱਗੇ ਹੁਣ ਇਹ।
ਜਦ ਵੀਰ ਜੀ ਆਵੇ ਜਦੇ ਦੇ ਦਿੱਤੀ।
ਹਾਂ ਹਾਂ,
ਕੱਲ ਸ਼ਾਮ ਨੂੰ ਨਹੀਂ, ਪਰਸੋਂ ਸ਼ਾਮ ਨੂੰ ਆਏ ਤੇ ਉਹ।
ਪਰਸੋਂ ਨੂੰ, ਅੱਜ ਸ਼ਾਮ ਨੂੰ।
ਪਰਸੋਂ ਸ਼ਾਮ ਨੂੰ ਆਏ ਤੇ ਫਿਰ ਅੱਜ ਰਹਿਣ ਦੋ।
ਕੱਲ ਦਾ ਦਿਨ ਅੱਜ ਦਾ ਦਿਨ ਹੋ ਗਿਆ ਯਾਰ, ਇੱਕ ਦੋ ਦਿਨ ਹੋਏ ਆ।
ਪਰਸੋਂ ਸ਼ਾਮ ਨੂੰ ਆਏ, ਕੱਲ ਦਾ ਦਿਨ ਫਸਟ ਸਟਾਰਟ ਹੋਈ ਦੀ ਡੋਜ਼, ਜਾਂ ਪਰਸੋਂ ਸ਼ਾਮ ਨੂੰ ਇੱਕ ਲਾ ਲਾ, ਸ਼ਾਮ ਨੂੰ ਦੇਤੀ ਹੋਊਗੀ।
ਹੂੰ ਪਰ ਕੱਲ ਸਵੇਰ ਦੀ ਡੋਜ਼ ਦੇ ਕੇ ਬੰਦ ਆ, ਤਿੰਨ ਦਿਨ ਦੇਣੀ ਆ ਪੂਰੇ।
ਹਾਂ, ਤਿੰਨ ਦਿਨ। ਕੱਲ ਕੱਲ ਨੂੰ ਸ਼ਾਮ ਨੂੰ ਵੀ ਦੇ ਦਿਓ, ਕੋਈ ਚੱਕਰ ਨਹੀਂ ਯਾਰ।
ਨਹੀਂ ਫਿਰ ਉਹ ਜ਼ਿਆਦਾ ਉਹ ਆ ਨਾ, ਨੀਂਦ ਬਹੁਤ ਲਿਆਉਂਦੀ ਉਹਦੇ ਨਾਲ ਇਹ।
ਉਹ ਕਿਤੇ ਨਹੀਂ ਸੁੱਤਾ ਪਿਆ, ਠੀਕ ਲੱਗਦਾ ਨਹੀਂ।
ਲੈ ਕਹਾ ਤਾਂ ਹੈ ਓਏ।
ਟੀ ਟੀ ਕਰੂੰਗਾ ਨਹੀਂ ਇਹ ਟੀ ਟੀ ਕਰੂੰਗਾ ਸਾਲਾ ਕਾਕਾ, ਓ ਕਾਕਾ।
ਪਰ ਇੰਨੀ ਨੀ ਇਹਨੂੰ ਇਹ ਹੈਗੀ, ਦੋ ਕੁ ਮਿੰਟੇ ਹੁੰਦੀ ਆ, ਫੇਰ ਤਾਂ ਚੱਲ ਪੈਂਦਾ ਕੰਮ ਥੋੜਾ ਚਿਰ ਹੀ।
ਹਾਂ ਹਾਂ ਹਾਂ, ਖੋਲੀ ਅੱਖ ਓਏ, ਟੀ ਟੀ ਫੁੱਫੜ ਦੇ ਹੱਥ ਲਾਏ ਤੇ ਅੱਖਾਂ ਜਿਹੀਆਂ ਖੋਲੀ ਦੀ।
ਇਹਦੇ ਉੱਤੇ ਕੰਨਾਂ ਪਰ ਹੱਥ ਲਾਓ, ਠੰਡੇ ਠੰਡੇ ਜਿਹੇ ਹੈਗੇ
ਓਏ ਓਏ, ਟੀ ਟੀ ਟੀ, ਰਹਿਣ ਦੇ, ਠੰਡੇ ਹੱਥ ਨਹੀਂ ਲਾਉਣੇ
ਨਾ
ਕਾਹਦੇ
ਇਹਨੂੰ,
ਇੱਥੇ
ਲਾਉਣੇ ਆ,
ਸਾਲਾ ਘਰ ਦੀ ਬਿਮਾਰ।
ਉਰੇ ਉਰੇ।
ਕਾਹਦੇ ਲਾਉਣੇ ਆ?
ਜੇ ਠਾਲਣਾ ਹੈ, ਫਿਰ ਉੱਠੂਗਾ।
ਹਾਂ
ਨਾ ਨਾ ਨਾ, ਠਾਰ ਕੇ ਕਹਤੇ ਪੁੱਤ ਕਟਾਉਣਾ ਹੀ ਤੇ ਪਿਆ ਰਹਿਣ ਦੋ।
ਇਹ ਮੈਨੂੰ ਤਾਂ ਨਾ ਇਹ ਮੈਂ ਨਾ ਥੋੜਾ ਜਿਹਾ ਤੂੰ ਹੋਰ ਕਰ ਦੇ। ਇਹ ਹਾਂ ਵੀਰੇ, ਇੱਕ ਕੁ ਮਹੀਨੇ ਦਾ ਹੋਰ ਕਰ ਦੇ, ਫਿਰ ਤਾਂ ਮੈਂ ਲੈ ਜਾਣਾ।
ਲੈ ਜੀ ਲੈ, ਹੁਣ ਲੈ ਜਾ।
ਹਾਂ।
ਨਹੀਂ, ਇਹਨੇ ਦੁੱਧ ਪੀਂਦਾ।
ਹੋਰ ਸੌਖਾ ਫਿਰ ਹੁਣ ਇੱਕ ਮਾਂ ਦੇ ਹੱਥੋਂ ਪਲਦਾ, ਫਿਰ ਦੋ ਭੂਆ ਦੇ ਹੱਥੋਂ ਪਲਦਾ।
ਇਹ ਹਾਏ ਹਾਏ, ਅੱਖਾਂ ਖੋਲ ਲਾ, ਖੋਲ ਲਾ, ਖੋਲ ਲਾ, ਉਹ ਖੋਲ ਲਾ ਸੋਹਣਿਆ।
ਪਛਾਣ ਤੋਂ ਬਾਅਦ ਉੱਠੂਗਾ ਹੁਣ।
ਵੀਰ ਜੀ ਕਹਿੰਦੇ ਮੈਂ ਤਾਂ ਜਦ ਵੀ ਜਾਣਾ ਸੁੱਤਾ ਹੀ ਪਿਆ ਹੁੰਦਾ, ਮੇਰੇ ਨਾਲ ਤਾਂ ਬਾਹਲੀ ਮਾੜੀ ਹੁੰਦੀ ਆ। ਮੈਂ ਕਿਹਾ ਸਾਡੇ ਬੋਲੇ ਤੇ ਉੱਤ ਕਰਨਾ ਉਹਨੇ।
ਹਾਏ।
ਉੱਠੀ, ਉੱਠ ਜਾ,
ਅ, ਅ,
ਛਿੜੂਗਾ ਹੁਣ।
ਉੱਠ ਜਾ, ਉਹ ਉੱਠ ਜਾ ਸੋਹਣੀਏ, ਉੱਠ ਜਾ।
ਅ, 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 ਆ ਅੱਖ ਮੈਨੂੰ ਸੁੱਜੀ ਹੋਈ ਲੱਗਦੀ ਕਿ ਲੋ ਕਰਕੇ ਹੀ ਹੈ।
ਲੋ ਕਰਕੇ ਆ ਉਹ ਮਾੜੀ ਜਿਹੀ ਲਾਲੀ ਤੀ ਇਹ ਅੱਖ ਤੇ।
ਹਾਂ
ਜਿੱਦਣ ਹੋਇਆ ਤਾਂ ਉਦਣ ਵੀ ਮੈਨੂੰ ਲੱਗਦਾ ਵੀ ਕੁਛ ਲੱਗ ਅੱਖ ਨੂੰ ਹੋ ਹੀ ਜਾਂਦਾ ਬੱਚੇ ਦੇ।
ਹਾਂ, ਚਲੋ ਠੀਕ ਹੈ ਜੀ, ਇਹਨੂੰ ਮਹਾਰਾਜ ਚੜ੍ਹਦੀ ਕਲਾ 'ਚ ਰੱਖੇ।
ਗੁੱਜੀ ਗੁੱਜੀ ਇਹ ਗੁੱਜੀ ਗੁੱਜੀ ਗੁੱਜੀ, ਇਹ ਗੁੱਜੀ ਗੁੱਜੀ ਗੁੱਜੀ,
ਮਿਲਦੇ ਕਿਸੇ ਅਗਲੇ ਬਲੌਗ 'ਚ। ਮਹਾਰਾਜ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ।
ਆਏ ਗੁੱਗੇ।
Okay, bye bye.